Sukhbir Singh Badal ਦੁਆਰਾ ਓਪਨਲੀ ਆਪਣੀਆਂ ਗਲਤੀਆਂ ਕਬੂਲਣ ਦੀ ਥਾਂ ਤੇ ਅੱਜ ਇੰਨੀ ਮਾੜੀ ਹਾਲਤ ਦੇ ਵਿੱਚ ਵੀ ਲੋਕਾਂ ਨੂੰ ਲਾਂਭਾ ਦੇਣਾ ਕਿ ਗਲਤੀ ਤੁਸੀਂ ਕੀਤੀ ਹੈ ਜੀ, ਤੁਸੀਂ ਹੋਰਾਂ ਨੂੰ ਲਿਆ ਕੇ ਇੱਥੇ ਵਾੜ ਦਿਓ। ਮਤਲਬ ਹਾਲੇ ਵੀ ਲੋਕ ਜ਼ਿੰਮੇਵਾਰ ਨੇ ਸੁਖਬੀਰ ਬਾਦਲ ਦੀ ਹਾਲਤ ਦੇ ਲਈ, ਪਾਰਟੀ ਦੀ ਹਾਲਤ ਦੇ ਲਈ।
ਇਹ ਕੰਡੇ ਅਸਲ 'ਚ ਵੱਡੇ ਬਾਦਲ ਸਾਹਿਬ ਦੀ ਅਗਵਾਈ 'ਚ ਬੀਜੇ ਗਏ ਨੇ। 1996 'ਚ ਇੱਕ ਵੱਡੀ ਜਿੱਤ ਮਿਲੀ, ਉਦੋਂ ਬਾਦਲ ਸਾਹਿਬ ਨੇ ਜੋ ਫੈਸਲੇ ਕੀਤੇ ਉਹਨਾਂ ਦੇ ਸਿੱਟੇ ਹੁਣ ਭੁਗਤ ਰਹੇ ਹਾਂ। ਇੰਨੇ ਸਾਲ ਤੁਸੀਂ ਪੰਜਾਬ ਦੇ ਮੁੱਦਿਆਂ ਵੱਲ, ਪੰਥ ਦੇ ਮੁੱਦਿਆਂ ਵੱਲ ਪਿੱਠ ਕਰੀ ਰੱਖੀ। ਦੇਖਦੇ ਦੇਖਦੇ ਆਖਰ 'ਚ ਆ ਕੇ ਪੰਥ ਨੇ ਫੈਸਲਾ ਕਰ ਲਿਆ ਵੀ ਨਹੀਂ ਰਹੇ ਹੁਣ ਸਾਡੇ, ਇਹ ਨਿੱਜ ਪ੍ਰਸਤ ਹੋ ਗਏ, ਪਰਿਵਾਰ ਪ੍ਰਸਤ ਹੋ ਗਏ, ਵਪਾਰ ਪ੍ਰਸਤ ਹੋ ਗਏ। ਇਹਦਾ ਮਤਲਬ ਜੇ ਤੁਸੀਂ ਚੋਣ ਨਾ ਹਾਰਦੇ, ਸਵਾਲ ਜਾਇਜ਼ ਬਣਦਾ, ਇਹਦਾ ਮਤਲਬ ਫਿਰ ਤਾਂ ਤੁਸੀਂ ਦੱਬੀ ਜਾਣਾ ਸੀ ਐਂ ਘੋੜਾ ਖੂਹ 'ਚ ਜਾਵੇ ਪੰਜਾਬ ਤੇ ਪੰਥ, ਇਹੀ ਹੋਣਾ ਸੀ ਨਾ। ਉਹ ਕਹਿੰਦਾ ਵੀ ਉਦੋਂ ਜਿਤਾਇਆ ਸੀ ਜਦੋਂ ਮੈਂ ਦੂਜੇ ਰਿਪੀਟ ਕੀਤੀ ਆ, ਉਦੋਂ ਸਾਰੇ ਕਹਿੰਦੇ ਸੀ ਤੂੰ ਵਧੀਆ। ਅੱਛਾ, ਉਦੋਂ ਇੱਕ ਵਾਰ ਤੈਨੂੰ ਵਧੀਆ ਕਹਿਤਾ, ਹੁਣ ਲਾਇਸੈਂਸ ਆ ਸਾਰੀ ਉਮਰ ਦਾ ਤੇਰੇ ਕੋਲੇ। ਉਦੋਂ ਬਾਅਦ ਚਾਰ ਵਾਰ ਹਾਰ ਜੇ, ਕਹਿੰਦਾ ਹੁਣ ਵੀ ਮੈਨੂੰ ਵਧੀਆ ਕਹੋ।
ਪਰ ਸੁਖਬੀਰ ਬਾਦਲ ਨੇ ਅੱਜ ਤੱਕ ਕਦੇ ਵੀ ਇੱਕ ਥਾਂ ਤੇ ਇਹ ਨਹੀਂ ਆਖਿਆ ਕਿ ਸਾਡੀ ਸਰਕਾਰ ਆਉਣ ਦਿਓ ਜੀ, ਸਾਨੂੰ ਪਾਵਰ ਦਿਓ ਜੀ, ਦੁਬਾਰਾ ਸਾਨੂੰ ਲੈ ਕੇ ਆਓ, ਅਸੀਂ ਚਿੱਟਾ ਨਹੀਂ ਵੇਚਣ ਦੇਵਾਂਗੇ, ਅਸੀਂ ਗੈਂਗਸਟਰਵਾਦ ਖਤਮ ਕਰਾਂਗੇ, ਅਸੀਂ ਬੇਰੁਜ਼ਗਾਰੀ ਦਾ ਜਿਹੜਾ ਸਾਰਾ ਮਸਲਾ ਨਿਬੇੜਾਂਗੇ, ਅਸੀਂ ਰੁਜ਼ਗਾਰ ਦੇਵਾਂਗੇ। ਕਿਤੇ ਇੱਕ ਗੱਲ ਨਹੀਂ ਕਹੀ, ਪੁਰਾਣੀਆਂ ਕੀਤੀਆਂ ਗਲਤੀਆਂ ਕਿਤੇ ਨਹੀਂ ਮੰਨੀਆਂ। ਅੱਜ ਵੀ ਲੋਕ ਦੋਸ਼ੀ ਨੇ ਉਹਨਾਂ ਦੇ ਲਈ ਤਾਂ।
ਸੁਖਬੀਰ ਆ ਜਿਹੜਾ, ਉਹਦਾ ਫਰਕ ਬਾਦਲ ਸਾਹਿਬ ਨਾਲੋਂ ਇੱਕ ਇਹ ਆ, ਇਹਦੀ ਕਾਰਜਸ਼ੈਲੀ ਵੱਖਰੀ ਆ। ਬਾਦਲ ਸਾਹਿਬ ਨੇ ਜੇ ਵੱਡੀ ਜਥੇਦਾਰੀ ਆਪਦੇ ਕੋਲੇ ਰੱਖ ਲਈ ਸੀ, ਉਹ 'ਚ ਰਿਸ਼ਤੇਦਾਰਾਂ ਦਾ ਝੁੰਮਟ ਵੀ ਇਕੱਠਾ ਕਰ ਲਿਆ ਸੀ, ਤਾਂ ਹੇਠਾਂ ਵੀ ਵੰਡਤੀ ਸੀ ਤਾਕਤ। ਆਹ ਇਲਾਕਾ ਢੀਂਡਸਾ ਸਾਹਿਬ ਦਾ, ਆਹ ਬ੍ਰਹਮਪੁਰਾ ਦਾ ਜੀ, ਇੱਥੇ ਸੇਖਵਾਂ ਦੀ ਚੱਲੂ, ਇੱਥੇ ਮਲੂਕੇ ਤੇ ਭੁੰਦੜ ਦੀ ਚੱਲੂ। ਇਹ ਜਿਹੜੀ ਨਵੀਂ ਜੋੜੀ ਆਈ ਨਾ, ਜਿਹਨੂੰ ਮਾਝੇ ਦਾ ਜਰਨੈਲ ਕਹਿੰਦੇ ਨੇ ਤੇ 25 ਸਾਲ ਰਾਜ ਕਰਨ ਵਾਲੇ, ਇਹਨਾਂ ਨੇ ਉਹ ਨਾਇਬ ਸੂਬੇਦਾਰੀਆਂ ਭੰਨ ਉਂਗਲਾਂ ਤੇ ਨੱਚਦੇ ਤਾਂ ਵੇਖੇ ਨੇ ਬਥੇਰੇ ਅਸੀਂ, ਪਰ ਨਹੁੰਆਂ ਉੱਤੇ ਪਿੰਡ ਤੂੰ ਨਚਾਇਆ, ਦੋ ਧੜਿਆਂ 'ਚ ਪਿੰਡ ਵੰਡਤਾ, ਕਾਹਦਾ ਪੈਰ ਤੂੰ ਜਵਾਨੀ ਵਿੱਚ ਪਾਇਆ, ਵੀ ਕਾਹਦੀ ਤਾਕਤ ਆ ਗਈ ਤੁਹਾਡੇ ਕੋਲੇ, ਤੁਸੀਂ ਖੇਰੂ ਖੇਰੂ ਕਰਤਾ ਪੰਥ।
ਨਹੀਂ, ਮੈਂ ਸਮਝਦਾ ਵੀ ਸੁਖਬੀਰ ਤੇ Majithia ਦੀ ਜਵਾਨੀ ਨੇ ਵੰਡਤੀ ਫਿਰ ਪਾਰਟੀ।
ਹਾਂ, ਤੁਹਾਡੇ ਸਾਹਮਣੇ ਨੇ ਗਗਨ, ਗੱਲ ਤਾਂ ਇਹੀ ਹੈ ਨਾ, ਇਹ ਤਾਂ ਹੁਣ ਫਸਿਆ ਹੋਇਆ ਸੁਖਬੀਰ, ਜਿਹਦੇ ਕਰਕੇ ਇਹਨੂੰ ਉੱਥੇ ਜਾ ਕੇ ਮੰਨਣਾ ਪੈ ਗਿਆ। ਮੈਂ ਸਾਰਾ ਕੁਝ ਆਪਣੀ ਝੋਲੀ 'ਚ ਪਾਉਣਾ ਤੇ ਮੰਨਣਾ ਇੱਕ ਵੀ ਨਹੀਂ। ਸਿਰਸੇ ਵਾਲੇ ਸਾਧ ਨਾਲ ਮੀਟਿੰਗਾਂ ਦੀ ਗੱਲ, ਵੋਟਾਂ ਦੀ ਗੱਲ, ਮਾਫੀਨਾਮੇ ਦੀ ਗੱਲ, ਕਿੰਨੀਆਂ ਗੱਲਾਂ ਸਾਹਮਣੇ ਆ ਗਈਆਂ, ਕੋਈ ਇੱਕ ਗੱਲ ਮੰਨਣ ਨੂੰ ਤਿਆਰ ਨਹੀਂ। ਐਂ ਕਹਿ ਦੋ ਹਾਂ ਜੀ, ਜਿਵੇਂ ਪਹਿਲਾਂ ਅਸੀਂ ਜਾਣੇ ਅਣਜਾਣੇ ਗਲਤੀਆਂ ਹੋ ਗਈਆਂ, ਹੁਣ ਵੀ ਜਾਣੇ ਅਣਜਾਣੇ ਕਿਹਾ। ਸੋ ਅਸਲ 'ਚ ਉਹ ਅਹਿਸਾਸ ਹੀ ਨਹੀਂ।
ਜਿਹੜੇ ਹੁਣ ਤੱਕ Majithia ਜਮਾਂ ਸ਼ਾਂਤ ਸੀਗੇ, Majithia ਸਟੇਜ ਤੋਂ ਬੋਲਦੇ ਨੇ ਸਾਰਾ ਬਾਗੀਆਂ ਦੇ ਬਾਰੇ, ਪਰ ਇਹ ਉੱਥੇ ਕਿਸੇ ਨੇ ਨਹੀਂ ਕਿਹਾ ਕਿ ਜੀ ਅਸੀਂ ਆਪਣੀ ਗਲਤੀ ਮੰਨਾਂਗੇ ਕਿ ਮਾਝੇ 'ਚ ਚਿੱਟਾ ਨਹੀਂ ਵਿਕੂਗਾ, ਪੂਰੇ ਪੰਜਾਬ 'ਚ ਨਹੀਂ ਵਿਕੂਗਾ, ਮਾਝੇ 'ਚ ਕਿਉਂ? ਅਸੀਂ ਆਹ ਗਲਤੀਆਂ ਕੀਤੀਆਂ ਨੇ, ਆਹ ਨਹੀਂ ਹੋਊਗੀ ਜੀ, ਗੁੰਡਾਗਰਦੀ ਨਹੀਂ ਹੋਊਗੀ ਜੀ, ਗੈਂਗਸਟਰਵਾਦ ਕਿਹਦੀ ਦੇਣ ਆ ਜੀ, ਕਿੱਥੋਂ ਜੜ੍ਹਾਂ ਕਿੱਥੇ ਪਈਆਂ ਨੇ ਉਹਦੀਆਂ। ਕੱਲੇ ਕੱਲੇ ਮਸਲੇ ਤੇ ਕੋਈ ਨਹੀਂ ਬੋਲਿਆ।
ਮੈਂ ਕਹਿੰਦਾ ਵੀ ਇਹ ਮੁੱਦੇ ਨਹੀਂ ਉਭਾਰਦੇ। ਮਤਲਬ ਇਹ ਤੁਸੀਂ ਕਹੋ ਵੀ ਹੁਣ ਨਸ਼ੇ ਕਿਵੇਂ ਵਿਕਦੇ ਆ, ਹੁਣ ਲੁੱਟ ਕਿਵੇਂ ਹੁੰਦੀ ਆ, ਹੁਣ ਟਰਾਂਸਪੋਰਟ ਜਾਣ ਲੱਗ ਗਈਆਂ ਦਿੱਲੀ ਅੱਡੇ ਤੇ, ਹੁਣ ਉਹ ਉੱਥੇ ਕਰਦੇ ਆ, ਵਾਹਗਾ ਬਾਰਡਰ ਖੋਲ੍ਹਣ ਦੀ ਗੱਲ ਨਹੀਂ ਕਰਦੇ। ਮਤਲਬ ਕੋਈ ਗੱਲ ਤੁਸੀਂ ਕਹਿਣ ਜੋਗਰੇ ਹੋ? ਪੰਥ ਦੇ ਮੁੱਦਿਆਂ ਨੂੰ, ਪੰਜਾਬ ਦੇ ਮੁੱਦਿਆਂ ਨੂੰ ਇਹ ਸੰਬੋਧਿਤ ਹੈ ਹੀ ਨਹੀਂ। ਹੁਣ ਕਿਹਾ ਸੁਖਬੀਰ ਨੇ ਇੱਕ ਵਾਰ, ਮੇਰੇ ਖਾਤਰ ਅਸੂਲ ਪਿਆਰੇ ਨੇ, ਸਾਡੇ ਖਾਤਰ ਸਿਧਾਂਤ ਪਿਆਰੇ ਨੇ, 27 ਚ ਕੁਛ ਨਾ ਬਣੇ, 29 ਚ ਕੁਛ ਨਾ ਬਣੇ, 32 ਚ ਕੁਛ ਨਾ ਬਣੇ। ਉਹ ਅਸੂਲ ਸਿਧਾਂਤ ਉਹ ਹੈ ਕਿੱਥੇ? ਉਹ ਲੋਕਾਂ ਨੂੰ ਦਰਸ਼ਨ ਵੀ ਕਰਾਓ ਨਾ ਜੀ ਉਹਦੇ।
ਦੂਜਿਆਂ ਵੱਲੋਂ ਇਹਨਾਂ ਤੇ ਹਮਲੇ ਕੀਤੇ ਗਏ, ਸੁਖਬੀਰ ਬਾਦਲ ਦੀ ਧਿਰ ਵੱਲੋਂ ਉਹਨਾਂ ਤੇ ਹਮਲੇ ਕੀਤੇ ਗਏ, ਪਰ ਸੁਖਬੀਰ ਬਾਦਲ ਦੇ ਧੜੇ ਵੱਲੋਂ ਇਹ ਗੱਲਾਂ ਕਹਿਣੀਆਂ ਕਿ ਢੀਂਡਸੇ ਦੀ ਉਮਰ ਕਿੰਨੀ ਹੈ ਜੀ, ਉਹ ਖਿੱਚੀ ਫਿਰਦੇ ਹੋ ਤੁਸੀਂ, ਉਹ ਫਲਾਣੇ ਦੀ ਉਮਰ ਇੰਨੀ ਹੈ ਜੀ, ਉਹ ਉਮਰ ਵਾਲੇ ਹੋ ਗਏ। ਤਾਂ ਫਿਰ ਜੇ ਕੋਈ ਕਹਦੇ ਭਾਈ ਤੁਸੀਂ ਭੂੰਦੜ ਸਾਹਿਬ ਨੂੰ ਖਿੱਚੀ ਫਿਰਦੇ ਹੋ, ਤੇ ਜੇ ਕਹਦੇ ਭਾਈ ਬਾਦਲ ਸਾਹਿਬ ਨੂੰ ਤੁਸੀਂ ਕਿਸ ਉਮਰ 'ਚ 6ਵੀਂ ਵਾਰ ਮੁੱਖ ਮੰਤਰੀ ਬਣਾਉਣ ਨੂੰ ਫਿਰਦੇ ਹੋ।
ਦੇਖੋ ਜੀ, ਇਹ ਤਾਂ ਇਹ ਹੈ ਨਾ ਵੀ ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੌਮੀ। ਇਹ ਕਾਨਫਰੰਸਾਂ ਵੀ ਤੁਸੀਂ ਪਾੜਾ ਵਧਾਉਣ ਲਈ ਵਰਤੀਆਂ ਨੇ, ਇੱਕ ਦੂਜੇ ਤੇ ਨਿੱਜੀ ਹਮਲੇ ਕੀਤੇ ਨੇ ਤੇ ਸਭ ਤੋਂ ਵੱਧ ਨਿੱਜੀ ਹਮਲੇ ਸੁਖਬੀਰ ਵਾਲੀ ਧਿਰ ਵੱਲੋਂ ਕੀਤੇ ਗਏ।
ਹੈ ਕੋਈ ਰਿਵਾਈਵਲ ਹੈ? ਕਿਸੇ ਸਿੱਧੇ ਪਾਸੇ ਜਾਂਦਾ ਅਕਾਲੀ ਦਲ ਲੱਗਦਾ?
ਮੈਨੂੰ ਹਲੇ ਕੋਈ ਆਸ ਦੀ ਕਿਰਨ ਨਹੀਂ ਲੱਗਦੀ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ, ਜਿਸ ਨੂੰ ਪੰਜਾਬ ਦੀ ਪਾਰਟੀ, ਜਿਸ ਨੂੰ ਪੰਥ ਦੀ ਪਾਰਟੀ ਵੀ ਕਿਹਾ ਜਾਂਦਾ, shiromani akali dal, ਜਿਸ ਪਾਰਟੀ ਦੇ ਨਿਘਾਰ ਵੱਲ ਜਾਣ ਦੇ ਨਾਲ ਹਰ ਪੰਜਾਬੀ ਚਿੰਤਤ ਆ ਕਿ ਆਖਰ ਸਾਡੀ ਖੇਤਰੀ ਪਾਰਟੀ ਜਿਹੜੀ ਪੰਥ ਦੀ ਪਾਰਟੀ ਸੀ, ਉਹ ਅੱਜ ਇਸ ਹਾਲਤ ਦੇ ਵਿੱਚ ਕਿਉਂ ਆ। ਪਰ ਕੀ ਜਿੰਨੇ ਵਿਸ਼ਲੇਸ਼ਕ, ਪੰਜਾਬ ਦੇ ਚਿੰਤਕ ਜਾਂ ਆਮ ਲੋਕ ਉਸ ਪਾਰਟੀ ਦੇ ਲਈ ਚਿੰਤਤ ਨੇ, ਉਸ ਦੀ ਲੀਡਰਸ਼ਿਪ ਉਸ ਦੇ ਲਈ ਚਿੰਤਤ ਹੈ ਜੋ ਗਲਤੀਆਂ ਕਰਦੀ ਆਈ ਤੇ ਮੰਨਣ ਦੇ ਥਾਂ ਤੇ, ਗਲਤੀਆਂ ਮੰਨਣ ਦੀ ਥਾਂ ਤੇ ਚਲਾਕੀਆਂ ਕਰਦੀ ਰਹੀ, ਟੇਢੇ ਢੰਗ ਦੇ ਨਾਲ ਕਿਹਾ ਕਿ ਸਾਡੇ ਤੋਂ ਗਲਤੀਆਂ ਹੋਈਆਂ ਤਾਂ ਜੇ ਹੋਈਆਂ ਤਾਂ ਮਾਫ ਕੀਤੀਆਂ ਜਾਣ, ਪਰ ਹੁਣ ਮਸਲਾ ਬਹੁਤ ਅੱਗੇ ਤੱਕ ਪਹੁੰਚ ਚੁੱਕਿਆ, ਸ਼੍ਰੀ ਅਕਾਲ ਤਖਤ ਸਾਹਿਬ ਤੱਕ। ਕੀ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਪਾਰਟੀ ਲੀਡਰਸ਼ਿਪ ਹੋਸ਼ ਦੇ ਵਿੱਚ ਆਏਗੀ? ਕੀ ਸੁਧਾਰ ਹੋਣਗੇ ਪਾਰਟੀ ਦੇ ਵਿੱਚ? ਬੀਤੇ ਦਿਨੀ ਦੋ ਸਿਆਸੀ ਕਾਨਫਰੰਸਾਂ ਹੋਈਆਂ, ਇੱਕ ਲੌਂਗੋਵਾਲ ਵਿਖੇ ਹੁੰਦੀ ਹੈ ਤੇ ਦੂਜੀ ਬਾਬਾ ਬਕਾਲਾ ਰੱਖੜ ਪੁੰਨਿਆ ਤੇ। ਉਸ ਤੇ ਦੋਨੇ ਜੋ shiromani akali dal ਤੇ ਇੱਕ ਬਾਗੀ ਧੜਾ, ਵੱਖੋ ਵੱਖਰੀ ਉਹਨਾਂ ਨੇ ਆਪਣੀਆਂ ਕਾਨਫਰੰਸਾਂ ਕੀਤੀਆਂ। ਉਸ ਦੇ ਵਿੱਚੋਂ ਕੀ ਨਿਕਲਦਾ, ਕੀ ਸੰਕੇਤ ਨੇ? ਕੀ ਪਾਰਟੀ ਦੁਬਾਰਾ ਇੱਕ ਹੋਏਗੀ ਜਾਂ ਫਿਰ ਬਾਗੀ ਨਵੀਂ ਪਾਰਟੀ ਬਣਾਉਣ ਵੱਲ ਤਿਆਰ ਨੇ, ਜਾਂ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੀ ਲੀਡਰਸ਼ਿਪ ਤੇ ਸਵਾਲ ਉੱਠ ਰਹੇ ਨੇ, ਕੀ ਉਹ ਆਪਣੇ ਆਪ ਦੇ ਵਿੱਚ ਕੋਈ ਸੁਧਾਰ ਦੀ ਗੁੰਜਾਇਸ਼ ਉਹਨਾਂ ਦੇ ਵਿੱਚ ਹੈ? ਕੀ ਸੁਧਾਰ ਲਿਆਉਣਗੇ? ਇਹ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਪੰਜਾਬ ਦੇ ਬੇਬਾਕ ਸਿਆਸੀ ਵਿਸ਼ਲੇਸ਼ਕ ਬਾਈ malwinder singh mali ਜੀ ਨੇ। ਗੱਲਬਾਤ ਸ਼ੁਰੂ ਕਰਦੇ ਹਾਂ। ਬਾਈ ਜੀ, ਸਵਾਗਤ akhar ਤੇ, ਬਹੁਤ ਧੰਨਵਾਦ।
ਸ਼ੁਕਰੀਆ, ਸ਼ੁਕਰੀਆ।
ਅੱਛਾ ਬਾਈ, ਜਿਸ ਤਰ੍ਹਾਂ ਮੈਂ ਕਿਹਾ ਜੀ, ਸਭ ਤੋਂ ਪਹਿਲੀ ਗੱਲ, ਦੋ ਸਿਆਸੀ ਕਾਨਫਰੰਸਾਂ ਹੋਈਆਂ ਦੋਨਾਂ ਧੜਿਆਂ ਦੀਆਂ, ਕੀ ਦੇਖਦੇ ਹੋ ਤੁਸੀਂ ਉਹਨਾਂ ਚੋਂ ਕੀ ਨਿਕਲਦਾ ਹੈ? ਕੋਈ ਰਿਵਾਈਵਲ ਹੈ? ਕਿਸੇ ਸਿੱਧੇ ਪਾਸੇ ਜਾਂਦਾ ਅਕਾਲੀ ਦਲ ਲੱਗਦਾ?
ਜਦੋਂ ਅਕਾਲੀ ਪਾਰਟੀ ਦੇ ਅੰਦਰ ਸਵਾਲ ਉੱਠੇ ਨੇ ਨਾ, ਮੈਂ ਉਦੋਂ ਵੀ ਇਹ ਸਵਾਲ ਉਭਾਰਿਆ ਸੀ, ਜਿਵੇਂ ਕਹਿੰਦੇ ਆ ਮਰਜ਼ ਬੜਤਾ ਗਿਆ ਜਿਉਂ ਜਿਉਂ ਦਵਾ ਕੀ। ਤੁਸੀਂ ਮਰਜ਼ ਨਹੀਂ ਪਛਾਣ ਰਹੇ, ਤੁਸੀਂ ਅੱਕਾਂ 'ਚ ਡੰਡੇ ਮਾਰ ਰਹੇ ਹੋ, ਲੱਛਣਾਂ ਦੀ ਗੱਲ ਕਰ ਰਹੇ ਹੋ। ਅਸਲ ਸਮੱਸਿਆ ਤੁਸੀਂ ਅਕਾਲੀ ਦਲ ਲੀਹ ਤੋਂ ਲਾਹਿਆ, ਲੀਹ ਤੋਂ ਲਹਿਣ ਕਰਕੇ ਤੁਹਾਡਾ ਜਥੇਬੰਦਕ ਢਾਂਚਾ ਜਰਜਰਾ ਹੋ ਗਿਆ। ਜਦੋਂ ਜਥੇਬੰਦਕ ਢਾਂਚਾ ਜਰਜਰਾ ਹੋ ਗਿਆ ਤਾਂ ਤਾਕਤ ਆ ਜਿਹੜੀ ਇੱਕ ਵਿਅਕਤੀ ਕਹਿ ਲਓ, ਇੱਕ ਪਰਿਵਾਰ ਕਹਿ ਲਓ, ਉਹਦੇ ਹੱਥਾਂ 'ਚ ਆਈ ਆ। ਹੁਣ ਇਹ ਅਸਲ 'ਚ ਨਾ ਘੋੜੇ ਅੱਗੇ ਟਾਂਗਾ ਜੋੜ ਰਹੇ ਨੇ। ਤੁਸੀਂ ਦੋਹਾਂ ਥਾਵਾਂ ਦੀਆਂ ਕਾਨਫਰੰਸਾਂ ਸੁਣੋ, ਚਾਹੇ ਅੰਮ੍ਰਿਤਪਾਲ ਉਹਨਾਂ ਨੇ ਵੀ ਕੀਤੀ ਆ, ਬਾਗੀਆਂ ਨੇ ਵੀ ਕੀਤੀ ਆ, ਦਾਗੀਆਂ ਨੇ ਵੀ ਕੀਤੀ ਆ, ਲੌਂਗੋਵਾਲ ਵੀ ਕੀਤੀਆਂ ਨੇ, ਕਿਸੇ ਗੱਲ 'ਚੋਂ ਇਹ ਸਪਸ਼ਟ ਨਹੀਂ ਹੋ ਰਿਹਾ ਕਿ ਉਹਨਾਂ ਦਾ ਭਵਿੱਖ ਨਕਸ਼ਾ ਕੀ ਆ, ਉਹਨਾਂ ਦੀ ਆਪਣੀ ਸਮਝ ਕੀ ਆ। ਬੀਤੇ ਬਾਰੇ ਕੋਈ ਲੱਗ ਰਹੀ ਹੋਵੇ ਗੱਲ, ਮੌਜੂਦਾ ਹਾਲਤ ਬਾਰੇ ਲੱਗ ਰਹੀ ਹੋਵੇ ਜਾਂ ਭਵਿੱਖ ਬਾਰੇ ਲੱਗ ਰਹੀ ਹੋਵੇ, ਮਤਲਬ ਸਾਰੇ ਇੱਕ ਦੂਜੇ ਦੇ ਝੱਗੇ ਪਾਟਣ ਤੇ ਲੱਗੇ ਹੋਏ ਆ। ਗੱਲ ਸੰਕਟ ਇੱਥੇ ਆ, ਮਤਲਬ ਵਿਚਾਰ ਤੇ ਜਿਹੜਾ ਮੰਥਨ ਆ ਨਾ, ਜਿਹਨੂੰ ਗੋਸ਼ਟ ਆਪਾਂ ਕਹਿੰਦੇ ਆ, ਉਹ ਬੰਦ ਹੋ ਗਈ। ਜਿਵੇਂ ਵਾਰ-ਵਾਰ ਗੱਲ ਇਹ ਆ ਗਈ ਵੀ ਸੁਖਬੀਰ ਕਹਿੰਦਾ, ਬੀਬੀ ਜਗੀਰ ਕੌਰ ਨੇ ਕਿਹਾ, ਕਹਿੰਦੀ ਕਈ ਵਾਰ ਉਹ ਮੈਨੂੰ ਕਹਿੰਦੇ ਵੀ ਬੌਸ is always right, ਵੀ ਜੋ ਮੈਂ ਆ ਮੈਂ ਠੀਕ ਆ। ਸੋ ਇਸ ਕਰਕੇ ਮੈਨੂੰ ਹਾਲੇ ਤੱਕ ਕੋਈ ਆਸ ਦੀ ਕਿਰਨ ਲੱਗਦੀ ਨਹੀਂ, ਪਰ ਮੱਛੀ ਪੱਥਰ ਚੱਟ ਕੇ ਮੁੜੂ, ਇਹ ਮੈਨੂੰ ਆਸ ਜ਼ਰੂਰ ਲੱਗਦੀ ਹੈ। ਕਿਉਂਕਿ ਮੁਲਕ ਦੀ ਹਾਲਤ ਇੰਨੀ ਕਸੁੱਤੀ ਪੈਦਾ ਹੋ ਰਹੀ ਆ, ਇੰਨੇ ਤਕਰਾਰ ਟਕਰਾਅ ਪੈਦਾ ਹੋ ਰਹੇ ਨੇ, ਪੰਜਾਬ ਬਾਰੇ ਜਿਵੇਂ ਮਿੱਥ ਕੇ ਕੀਤਾ ਜਾ ਰਿਹਾ ਵੀ ਇੱਥੇ ਘਚੋਲਾ ਪਾਓ, ਵੱਧ ਤੋਂ ਵੱਧ ਘਚੋਲਾ ਪਾਓ, ਘਚੋਲੇ ਨੂੰ ਉਤਸ਼ਾਹਤ ਕਰੋ, ਮਤਲਬ ਧਰਮਾਂ ਦੇ ਵਿੱਚ, ਜਾਤੀ ਵਖਰੇਵਿਆਂ ਦੇ ਵਿੱਚ ਜਿੰਨਾ ਖੰਡਾ ਸਕਦੇ ਹੋ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਖੰਡਾਓ। ਤੇ ਪੰਥ ਕਹਿ ਲਓ, ਅਕਾਲੀ ਕਹਿ ਲਓ, ਖੰਡਾ ਦੇ ਦੌਰ 'ਤੇ ਚੱਲ ਰਿਹਾ ਹੁਣ। ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗਣ ਚੱਲੀਏ, ਉਧਰਲੇ ਪਾਸੇ ਮੂੰਹ ਦਿਸਦਾ ਨਹੀਂ। ਇਸ ਕਰਕੇ ਮਤਲਬ ਜਿਵੇਂ ਕਹਿੰਦੇ ਹੁੰਦੇ ਇੱਕ ਦੂਜੇ ਦੇ ਨਿਸ਼ਾਨੇ ਲਾਉਣ ਤੇ ਤਾਂ ਲੱਗੇ ਹੋਏ ਨੇ, ਪਰ ਲੋਕਾਂ ਨੂੰ ਦੇਣ ਨੂੰ ਕੀ ਆ? ਠੀਕ ਆ, ਮੈਂ ਕਹਿੰਦਾ ਮੰਨ ਲਓ ਅੱਜ ਸੁਖਬੀਰ, ਵੈਸੇ ਤਾਂ ਇਕੱਠ ਲਗਭਗ ਬਰਾਬਰ ਦੀ ਹੋਏ ਨੇ, ਇਕੱਠ ਤਾਂ ਪਹਿਲਾਂ ਵੀ ਹੁੰਦੇ ਰਿਹਾ, ਪਰ ਲੋਕ ਵੋਟ ਪਾਉਣ ਨੂੰ ਸੋਚਦੇ ਨੇ ਨਾ ਜੀ ਵੀ ਭਰੋਸਾ ਹੈ ਜਾਂ ਨਹੀਂ। ਪਹਿਲਾਂ ਤੁਹਾਡੀ ਲਾਈਨ ਤੋਂ ਭਰੋਸਾ ਉੱਠਿਆ, ਤੁਹਾਡੇ ਵਿਚਾਰਾਂ ਤੋਂ ਭਰੋਸਾ ਉੱਠਿਆ, ਤੁਹਾਡੀ ਕਾਰਜਸ਼ੈਲੀ ਤੋਂ ਭਰੋਸਾ ਉੱਠਿਆ, ਫਿਰ ਵੋਟ ਪਾਉਣ ਤੋਂ ਪਿੱਛੇ ਹਟੇ। ਸੋ ਇਹ ਨੁਕਤਾ ਜਿਹੜਾ ਮੈਂ ਕਹਿੰਦਾ, ਇਹਨੂੰ ਸੰਬੋਧਿਤ ਨਹੀਂ ਹੋ ਰਹੇ ਸਾਰੇ। ਚਾਹੇ ਹੁਣ ਤਾਂ ਸਾਰੇ ਨਾ ਇੱਕ ਦੂਜੇ ਨੂੰ ਮੰਧੋਲਣ ਤੇ ਆਪਦੀ ਜਾਨ ਬਚਾਉਣ ਲਈ ਲੜ ਰਹੇ ਨੇ। ਪੰਥਕ ਏਕਤਾ ਵਾਲੀ ਗੱਲ ਆ ਜਿਹੜੀ ਸਮੇਂ ਦੀ ਲੋੜ ਆ, ਉਹ ਨਹੀਂ ਨਿਕਲ ਰਹੀ।
ਸੋ ਮੈਂ ਇੰਜ ਮਹਿਸੂਸ ਕਰਦਾ।
ਪਰ Mali ਸਾਹਿਬ, shiromani akali dal ਇੰਨਾ ਨਿਘਾਰ, ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਜਿਸ ਤੇ ਲਗਾਤਾਰ ਸਵਾਲ ਉੱਠਦੇ ਰਹੇ ਨੇ, ਸੁਖਬੀਰ ਸਿੰਘ ਬਾਦਲ ਦੁਆਰਾ ਓਪਨਲੀ ਆਪਣੀਆਂ ਗਲਤੀਆਂ ਕਬੂਲਣ ਦੀ ਥਾਂ ਤੇ ਅੱਜ ਇੰਨੀ ਮਾੜੀ ਹਾਲਤ ਦੇ ਵਿੱਚ ਵੀ ਲੋਕਾਂ ਨੂੰ ਲਾਂਭਾ ਦੇਣਾ ਕਿ ਗਲਤੀ ਤੁਸੀਂ ਕੀਤੀ ਹੈ ਜੀ, ਤੁਸੀਂ ਹੋਰਾਂ ਨੂੰ ਲਿਆ ਕੇ ਇੱਥੇ ਵਾੜ ਲਿਆ। ਮਤਲਬ ਹਾਲੇ ਵੀ ਲੋਕ ਜ਼ਿੰਮੇਵਾਰ ਨੇ ਸੁਖਬੀਰ ਬਾਦਲ ਦੀ ਹਾਲਤ ਦੇ ਲਈ, ਪਾਰਟੀ ਦੀ ਹਾਲਤ ਦੇ ਲਈ।
ਦੋ ਗੱਲਾਂ ਨੇ ਜੀ। ਪਹਿਲੀ ਗੱਲ ਤਾਂ ਇਹ ਕੰਡੇ ਅਸਲ 'ਚ ਵੱਡੇ ਬਾਦਲ ਸਾਹਿਬ ਦੀ ਅਗਵਾਈ 'ਚ ਬੀਜੇ ਗਏ ਨੇ। 1996 'ਚ ਇੱਕ ਵੱਡੀ ਜਿੱਤ ਮਿਲੀ, ਇਹ ਹੋ ਗਿਆ ਵੀ ਅਕਾਲੀ ਦਲ ਹੁਣ ਮੁੱਖ ਪਾਰਟੀ ਬਣ ਗਈ ਪੰਜਾਬ ਦੀ। ਪਹਿਲਾਂ ਮਾਨ ਸਾਹਿਬ ਸੀ, ਸੰਯੁਕਤ ਦਲ ਸੀ, ਇਹ ਉਹ ਮੁੱਕਾ ਤੇ ਮੁੱਕਾ। ਉਦੋਂ ਬਾਦਲ ਸਾਹਿਬ ਨੇ ਜੋ ਫੈਸਲੇ ਕੀਤੇ ਉਹਨਾਂ ਦੇ ਸਿੱਟੇ ਹੁਣ ਭੁਗਤ ਰਹੇ ਹਾਂ। ਬਸਪਾ ਨਾਲੋਂ ਨਾਤਾ ਤੋੜਿਆ। ਹੁਣ ਤੁਸੀਂ ਦੇਖ ਲਓ, ਅੱਜ ਬਸਪਾ ਨਾਲ ਜੁੜ ਗਏ, ਕੱਲ ਟੁੱਟ ਗਏ, ਅੱਜ ਜੁੜ ਗਏ, ਕੱਲ ਟੁੱਟ ਗਏ। ਹੁਣ ਨਾ ਤਾਂ ਉਹ ਬਸਪਾ ਰਹੀ ਆ, ਨਾ ਅਕਾਲੀ ਦਲ ਰਿਹਾ। ਫਿਰ ਬਿਨਾਂ ਸ਼ਰਤ ਹਮਾਇਤ ਦਿੱਤੀ। ਬਾਗੀਆਂ ਨੇ ਸਵਾਲ ਉਠਾਇਆ, ਬਿਨਾਂ ਸ਼ਰਤ ਹਮਾਇਤ ਦੇਣ ਦੇ ਨਤੀਜੇ ਕੀ ਨਿਕਲੇ? ਨਤੀਜੇ ਨਿਕਲੇ ਵੀ ਤੁਸੀਂ ਪੰਜਾਬ ਤੇ ਪੰਥ ਤੇ ਮੁਲਕ ਦੇ ਮੁੱਦਿਆਂ ਵੱਲੋਂ ਮੂੰਹ ਮੋੜ ਲਿਆ, ਸਰਕਾਰ ਬਣਾਉਣ ਤੇ ਚਲਾਉਣ ਤੇ ਕੇਂਦਰਿਤ ਹੋ ਗਏ, ਜਿਹਦੇ ਵਿੱਚੋਂ ਮਾਇਆ ਇਕੱਠੀ ਕਰਨ ਲੱਗ ਗਏ, ਵਿਆਖਿਆ ਦੇਣ ਲੱਗ ਗਏ, ਕਾਨੂੰਨ ਅਨੁਸਾਰ ਕੰਮ ਕਰਦੇ ਆ, ਨਿਯਮਾਂ ਅਨੁਸਾਰ ਕੰਮ ਕਰਦੇ ਆ। ਨਿਯਮ ਬਣਾ ਕੌਣ ਰਿਹਾ? ਨੀਤੀਆਂ ਤੁਸੀਂ ਬਣਾਉਂਦੇ ਹੋ, ਉਹਨਾਂ ਨੀਤੀਆਂ ਦੀ ਵਰਤੋਂ ਕਰਕੇ ਵੀ ਤੁਸੀਂ ਚਾਹੇ ਹੋਟਲ ਖੋਲ੍ਹ ਲਓ, ਸੁੱਖ ਵਿਲਾਸ ਖੋਲ੍ਹ ਲਓ, ਟਰਾਂਸਪੋਰਟ ਕੰਪਨੀ ਖੋਲ੍ਹ ਲਓ, ਤੁਸੀਂ ਕੇਬਲ ਖੋਲ੍ਹ ਲਓ, ਕਾਬਜ ਹੋ ਜਾਓ ਵੱਡੇ ਵੱਡੇ ਉਹਨਾਂ ਸਾਰੇ ਸਾਰੇ ਕਾਸੇ ਤੇ। ਫਿਰ ਇਕੱਲਾ ਇਹ ਨਹੀਂ, ਵਾਅਦੇ ਕੀਤੇ ਤੁਸੀਂ ਲੋਕਾਂ ਨਾਲ ਵੀ ਜਿੰਨਾ ਜ਼ੁਲਮ ਹੋਇਆ ਉਹਦੀ ਜਾਂਚ ਕਰਾਵਾਂਗੇ ਅਦਾਲਤੀ ਕਮਿਸ਼ਨ ਤੋਂ, ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕਰਾਂਗੇ, ਉਹ ਤੋਂ ਮੁੱਕਰੇ ਤੁਸੀਂ। ਉਲਟਾ ਹੁਣ ਇਹਨਾਂ ਨੇ ਇਕੱਲਾ ਡੀਜੀਪੀ ਸੈਣੀ ਤੇ ਇਜ਼ਹਾਰ ਆਲਮ ਦੀ ਗੱਲ ਕਰਦੇ ਨੇ, ਪਰ ਉਹਨਾਂ ਦੀ ਸਾਰੀ ਸੈਨਾ ਨੂੰ ਤੁਸੀਂ ਥਾਪੀਆਂ ਦਿੱਤੀਆਂ, ਐਸਐਸਪੀ ਲਾਏ, ਉਹਨਾਂ ਦੇ ਕੇਸ ਸਰਕਾਰੀ ਉਹ ਤੇ ਲੜਨ ਦੀ ਗੱਲ ਕੀਤੀ। ਇੰਨੇ ਸਾਲ ਤੁਸੀਂ ਪੰਜਾਬ ਦੇ ਮੁੱਦਿਆਂ ਵੱਲ, ਪੰਥ ਦੇ ਮੁੱਦਿਆਂ ਵੱਲ ਪਿੱਠ ਕਰੀ ਰੱਖੀ। ਦੇਖਦੇ ਦੇਖਦੇ ਆਖਰ ਚ ਆ ਕੇ ਪੰਥ ਨੇ ਫੈਸਲਾ ਕਰ ਲਿਆ ਵੀ ਨਹੀਂ ਰਹੇ ਹੁਣ ਸਾਡੇ, ਇਹ ਨਿੱਜ ਪ੍ਰਸਤ ਹੋ ਗਏ, ਪਰਿਵਾਰ ਪ੍ਰਸਤ ਹੋ ਗਏ, ਵਪਾਰ ਪ੍ਰਸਤ ਹੋ ਗਏ। ਤੇ ਇੱਕ ਚੋਣ, ਦੋ ਚੋਣ, ਤਿੰਨ, ਤਾਂ ਹੀ ਤਾਂ ਲੋਕ ਕਹਿੰਦੇ ਨੇ, ਇਹਦਾ ਮਤਲਬ ਜੇ ਤੁਸੀਂ ਚੋਣ ਨਾ ਹਾਰਦੇ, ਸਵਾਲ ਜਾਇਜ਼ ਬਣਦਾ, ਇਹਦਾ ਮਤਲਬ ਫਿਰ ਤਾਂ ਤੁਸੀਂ ਦੱਬੀ ਜਾਣੇ ਸੀ ਐਂ ਘੋੜਾ ਖੂਹ 'ਚ ਜਾਵੇ ਪੰਜਾਬ ਤੇ ਪੰਥ, ਇਹੀ ਹੋਣਾ ਸੀ ਨਾ। ਸੋ ਇਸ ਕਰਕੇ ਸੁਖਬੀਰ ਆ ਜਿਹੜਾ, ਉਹਦਾ ਫਰਕ ਬਾਦਲ ਸਾਹਿਬ ਨਾਲੋਂ ਇੱਕ ਇਹ ਆ, ਇਹਦੀ ਕਾਰਜਸ਼ੈਲੀ ਵੱਖਰੀ ਆ। ਬਾਦਲ ਸਾਹਿਬ ਨੇ ਜੇ ਵੱਡੀ ਜਥੇਦਾਰੀ ਆਪਦੇ ਕੋਲੇ ਰੱਖ ਲਈ ਸੀ, ਉਹ 'ਚ ਰਿਸ਼ਤੇਦਾਰਾਂ ਦਾ ਝੁੰਮਟ ਵੀ ਇਕੱਠਾ ਕਰ ਲਿਆ ਸੀ, ਤਾਂ ਹੇਠਾਂ ਵੀ ਵੰਡਤੀ ਸੀ ਤਾਕਤ। ਆਹ ਇਲਾਕਾ ਢੀਂਡਸਾ ਸਾਹਿਬ ਦਾ, ਆਹ ਬ੍ਰਹਮਪੁਰਾ ਦਾ ਜੀ, ਇੱਥੇ ਸੇਖਵਾਂ ਦੀ ਚੱਲੂ, ਇੱਥੇ ਮਲੂਕੇ ਤੇ ਭੁੰਦੜ ਦੀ ਚੱਲੂ। ਇਹ ਜਿਹੜੀ ਨਵੀਂ ਜੋੜੀ ਆਈ ਨਾ, ਜਿਹਨੂੰ ਮਾਝੇ ਦਾ ਜਰਨੈਲ ਕਹਿੰਦੇ ਨੇ ਤੇ 25 ਸਾਲ ਰਾਜ ਕਰਨ ਵਾਲੇ, ਇਹਨਾਂ ਨੇ ਉਹ ਨਾਇਬ ਸੂਬੇਦਾਰੀਆਂ ਭੰਨਤੀਆਂ। ਉੱਥੋਂ ਤਕਰਾਰ ਸ਼ੁਰੂ ਹੋਇਆ ਅਸਲ ਦੇ ਵਿੱਚ। ਇਹਨਾਂ ਨੂੰ ਆਪੋ ਆਪਣੇ ਹਲਕੇ ਤੱਕ ਸੀਮਿਤ ਕਰ ਲਿਆ, ਗਾਹਾਂ ਇਹ ਕਰ ਲਿਆ, ਅੱਡ ਅੱਡ ਧੜਿਆਂ ਨੂੰ ਉਂਗਲਾਂ ਤੇ ਨਚਾਉਣ ਲੱਗ ਗਏ। ਉਹ ਇੱਕ ਪੰਜਾਬੀ ਦੀ ਕਹਾਵਤ ਆ ਨਾ, ਉਂਗਲਾਂ ਤੇ ਨੱਚਦੇ ਤਾਂ ਵੇਖੇ ਨੇ ਬਥੇਰੇ ਅਸੀਂ, ਪਰ ਨਹੁੰਆਂ ਉੱਤੇ ਪਿੰਡ ਤੂੰ ਨਚਾਇਆ, ਦੋ ਧੜਿਆਂ 'ਚ ਪਿੰਡ ਵੰਡਤਾ, ਕਾਹਦਾ ਪੈਰ ਤੂੰ ਜਵਾਨੀ ਵਿੱਚ ਪਾਇਆ, ਵੀ ਕਾਹਦੀ ਤਾਕਤ ਆ ਗਈ ਤੁਹਾਡੇ ਕੋਲੇ, ਤੁਸੀਂ ਖੇਰੂ ਖੇਰੂ ਕਰਤਾ ਪੰਥ। ਇਸ ਹੱਦ ਤੱਕ ਧੜੇਬਾਜ਼ੀ ਪੈਦਾ ਕੀਤੀ ਹੈ।
ਨਹੀਂ, ਮੈਂ ਸਮਝਦਾ ਵੀ ਸੁਖਬੀਰ ਤੇ Majithia ਦੀ ਜ਼ਬਾਨੀ ਨੇ ਵੰਡਤੀ ਫਿਰ ਪਾਰਟੀ।
ਹਾਂ, ਤੁਹਾਡੇ ਸਾਹਮਣੇ ਜੀ।
ਅੱਛਾ, ਤੁਸੀਂ ਮਾਝੇ ਦੇ ਜਰਨੈਲ ਦੀ ਗੱਲ ਕੀਤੀ, ਖੈਰ ਉਹ ਆਪਣੇ ਆਪ ਨੂੰ ਕਹਿੰਦੇ ਨੇ, ਬਹੁਤ ਸਾਰੇ ਲੀਡਰ ਤਾਂ ਮਾਝੇ ਦੇ ਕਹਿੰਦੇ ਨੇ ਕੌਣ ਜਰਨੈਲ, ਕਿਹਦਾ ਜਰਨੈਲ। ਪਰ Mali ਸਾਹਿਬ, Majithia ਬੋਲੇ ਸਟੇਜ ਤੋਂ, ਜਿਹੜੇ ਹੁਣ ਤੱਕ Majithia ਜਮਾ ਸ਼ਾਂਤ ਸੀਗੇ, Majithia ਸਟੇਜ ਤੋਂ ਬੋਲਦੇ ਨੇ, ਪਰ Majithia ਨੇ ਸਾਰਾ ਬਾਗੀਆਂ ਤੇ ਵਰੇ, ਪਰ ਇਹ ਉੱਥੇ ਕਿਸੇ ਨੇ ਨਹੀਂ ਕਿਹਾ ਕਿ ਜੀ ਅਸੀਂ ਆਪਣੀ ਗਲਤੀ ਮੰਨਾਂਗੇ ਕਿ ਮਾਝੇ 'ਚ ਚਿੱਟਾ ਨਹੀਂ ਵਿਕੂਗਾ, ਪੂਰੇ ਪੰਜਾਬ 'ਚ ਨਹੀਂ ਵਿਕੂਗਾ, ਮਾਝੇ 'ਚ ਕਿਉਂ? ਇਹ ਕਿਸੇ ਨੇ ਨਹੀਂ ਕਿਹਾ ਉੱਥੇ। ਅਸੀਂ ਆਹ ਗਲਤੀਆਂ ਕੀਤੀਆਂ ਨੇ, ਆਹ ਨਹੀਂ ਹੋਊਗੀ ਜੀ, ਗੁੰਡਾਗਰਦੀ ਨਹੀਂ ਹੋਊਗੀ ਜੀ, ਗੈਂਗਸਟਰਵਾਦ ਕਿਹਦੀ ਦੇਣ ਆ ਜੀ, ਕਿੱਥੋਂ ਜੜਾਂ ਕਿੱਥੇ ਪਈਆਂ ਨੇ ਉਹਦੀਆਂ।
ਨਹੀਂ, ਇਹ ਤਾਂ
ਕੱਲੇ ਕੱਲੇ ਮਸਲੇ ਤੇ ਕੋਈ ਨਹੀਂ ਬੋਲਿਆ,
ਮੈਂ ਕਹਿੰਦਾ ਵੀ ਜਿਹੜੀ ਮੌਜੂਦਾ ਸਰਕਾਰ ਆ, ਜਿਹਦੀ ਹਰ ਇੱਕ ਰੈਲੀ 'ਚ ਗੀਤ ਸੀ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਮੈਨੂੰ ਕਹਿੰਦੇ ਵੀ ਕੀ ਚਿੱਟੇ ਦਾ ਕੀ ਹਾਲ ਆ? ਮੈਂ ਆਮ ਆਦਮੀ ਵਪਾਰੀ ਬਣ ਗਏ ਇਹਦਾ। ਅਗਲਾ ਕਹਿੰਦਾ ਇੱਥੋਂ ਕਰਕੇ ਉਧਰ ਨੂੰ ਕਰਨਾ, ਪੁੜੀਆਂ ਜਿਹੀਆਂ ਹੈਗੀਆਂ ਨੇ ਛੋਟੀਆਂ ਜਿਹੀਆਂ, ਦਿਹਾੜੀ ਬਣਦੀ ਆ, ਰੁਜ਼ਗਾਰ ਤਾਂ ਹੈ ਨਹੀਂ, ਮਾੜਾ ਹਾਲ ਆ ਸਾਰੇ ਕਿਸੇ ਦਾ। ਇਹਨਾਂ ਨੇ ਜਿਹੜਾ ਕਹਿੰਦੇ ਸੀ ਨਾ ਨਸ਼ਿਆਂ ਦੇ ਸੁਦਾਗਰ ਵੱਡੇ, ਇਹਨਾਂ ਨੇ ਕੱਲੇ ਕੱਲੇ ਹੁਣ ਗਲੀਆਂ 'ਚ ਲੋਕ ਕਹਿੰਦੇ ਨੇ, ਬੋਲਦੇ ਨੇ ਜੀ ਸਾਡੀ ਆਹ ਗਲੀ ਦੇ ਵਿੱਚ ਵਿਕਦਾ, ਆਹ ਵਿਕਦਾ, ਆਹ ਵਿਕਦਾ। ਪੰਥ ਦੇ ਮੁੱਦਿਆਂ ਨੂੰ, ਪੰਜਾਬ ਦੇ ਮੁੱਦਿਆਂ ਨੂੰ ਇਹ ਸੰਬੋਧਿਤ ਹੈ ਹੀ ਨਹੀਂ। ਇਹ ਗੱਲ ਕਿਹੜੀ ਨੂੰ ਸੰਬੋਧਿਤ ਨੇ? ਜਿਹੜੇ ਕੰਡੇ ਇਹਨਾਂ ਦੇ ਆਪ ਬੀਜੇ ਹੋਏ ਨੇ। ਬਿਨਾਂ ਸ਼ਰਤ ਹਮਾਇਤ ਦੇਤੀ ਸੀ ਵਾਜਪਾਈ ਨੂੰ, ਪਰ ਟੌਹੜਾ ਸਾਹਿਬ ਨੇ ਇੱਕ ਦਬਾਅ ਪਾ ਕੇ ਜਸਟਿਸ ਹਰਵੰਸ ਸਿੰਘ ਤੋਂ ਇੱਕ ਖਰੜਾ ਬਣਾ ਲਿਆ ਸੀ, ਆਲ ਇੰਡੀਆ ਗੁਰਦੁਆਰਾ ਐਕਟ। ਆਨੰਦਪੁਰ ਦੇ ਮਤੇ ਦੀ ਇਹ ਬਹੁਤ ਵੱਡੀ ਮੰਗ ਸੀ। ਵਾਜਪਾਈ ਨੇ ਪ੍ਰਵਾਨ ਕਰਕੇ ਹੇਠਾਂ ਭੇਜਤਾ ਵੀ ਇਹਦੇ ਬਾਰੇ ਆਪਦੇ ਵਿਚਾਰ ਦੱਸੋ। ਬਾਦਲ ਸਾਹਿਬ ਨੇ ਦੱਬ ਲਿਆ ਜੀ। ਟੌਹੜਾ ਸਾਹਿਬ ਨੇ ਇੱਕ ਵਾਰ ਕਿਹਾ, ਕਹਿੰਦੇ ਆਪਾਂ ਨੂੰ ਕੀ ਮਿਲੂ। ਹੁਣ ਜੇ ਉਹ ਆਲ ਇੰਡੀਆ ਗੁਰਦੁਆਰਾ ਐਕਟ ਬਣਿਆ ਹੁੰਦਾ ਤਾਂ ਹਰ ਇੱਕ ਸਟੇਟ ਦੀ ਆਪਣੀ ਕਮੇਟੀ ਹੋਣੀ ਸੀ, ਇੱਕ ਉਹਨਾਂ ਦਾ ਕੇਂਦਰ ਦਾ ਬੋਰਡ ਹੋਣਾ ਸੀ, ਕੇਂਦਰੀ ਬੋਰਡ, ਉਹਦੇ ਨਾਲ ਫਿਰ ਸਾਰੇ ਮਸਲੇ ਹੋਰ ਤਰ੍ਹਾਂ ਹੱਲ ਹੋਣੇ ਸੀ। ਸਿੰਘ ਸਾਹਿਬਾਨ ਦੀ ਨਿਯੁਕਤੀ ਕਿਵੇਂ ਹੋਵੇ, ਹੋਰ ਗੱਲਾਂ ਕੀ ਧਾਰਮਿਕ ਖੇਤਰ 'ਚ, ਕਿਉਂਕਿ ਇੱਕ ਫੈਡਰਲ ਢਾਂਚੇ ਵਾਲੀ ਗੱਲ ਬਣ ਜਾਣੀ ਸੀ। ਹੁਣ ਦਿੱਲੀ ਸਾਤੋਂ ਖੋਲੀ ਜੀ, ਸਾਤੋਂ ਨੰਦੇੜ ਸਾਹਿਬ ਖੋਲਿਆ ਜੀ, ਸਾਤੋਂ ਪਟਨਾ ਸਾਹਿਬ ਖੋਲਿਆ ਜੀ, ਸਾਤੋਂ ਹਰਿਆਣਾ ਸਾਹਿਬ ਖੋਲਿਆ ਜੀ। ਕਿਉਂ? ਤੁਹਾਡੀ ਜੱਦੀ ਜਾਇਦਾਦ ਆ। ਜਦੋਂ ਤੁਸੀਂ ਸਿੱਖਾਂ ਨੂੰ ਇੱਕ ਯਰਗਮਾਲ ਬਣਾ ਕੇ ਆਪਦੀ ਸਿਆਸਤ ਲਈ ਵਰਤਣਾ, ਜਦੋਂ ਮਰਜ਼ੀ ਚੌਟਾਲਿਆਂ ਦੇ ਲੜ ਲਾ ਜਾਓ, ਜਦੋਂ ਮਰਜ਼ੀ ਜਿਹਦੇ ਮਰਜ਼ੀ ਲੜ ਲਾ ਜਾਓ, ਫਿਰ ਅਗਲਿਆਂ ਨੇ ਆਪ ਸਿੱਧੀ ਕੁੰਡੀ ਜੋੜ ਲਈ ਭਾਜਪਾ ਨਾਲ। ਜਦੋਂ ਤੁਹਾਡੀ ਕੇਂਦਰੀ ਸੱਤਾ 'ਚ ਸੀ ਉਦੋਂ ਜੀ ਰੋਮਾਣਾ ਪ੍ਰਧਾਨ ਪਟਨਾ ਸਾਹਿਬ ਦਾ, ਹਿੱਤ ਪ੍ਰਧਾਨ ਉੱਥੇ ਜੀ, ਫਲਾਨਾ ਉੱਥੇ ਪ੍ਰਧਾਨ, ਦਿੱਲੀ ਵਾਲੇ ਇੱਥੇ ਇੰਡਸਟਰੀ ਦੇ ਪ੍ਰਧਾਨ। ਤੁਸੀਂ ਕੀਤਾ ਕੀ ਆ ਹੁਣ ਤੱਕ? ਪੰਥ ਤੇ ਲੋਕਾਂ ਦੀ ਸ਼ਮੂਲੀਅਤ ਕਿੱਥੇ ਸੀ ਉਹ 'ਚ? ਜਾਣੀ ਇਸ ਪੱਖੋਂ ਭਾਜਪਾ ਨਾਲ ਔਖੇ ਨੇ, ਇਸ ਪੱਖੋਂ ਨਹੀਂ ਔਖੇ ਵੀ ਆ ਜਿਹੜੇ ਨਵੇਂ ਕਾਨੂੰਨ ਲੈ ਕੇ ਆਏ ਆ ਇਹ ਫਾਸ਼ੀਵਾਦ ਕਿਵੇਂ ਆ, ਜਾਂ ਜੰਮੂ ਕਸ਼ਮੀਰ ਜਿਹੜਾ ਤੋੜਿਆ ਉਹਦਾ ਮਤਲਬ ਕੀ ਆ।
ਸਿਰਫ ਆਪਦੇ ਹਿੱਤਾਂ ਲਈ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਧਾਰਮਿਕ ਖੇਤਰ ਸਾਡੀ ਮਤਲਬ ਮੁੱਠੀ ਚੋਂ ਨਿਕਲ ਗਿਆ, ਇਹੀ ਰੌਲਾ ਪਾਉਂਦੇ ਨੇ। ਦੱਸੋ ਹੋਰੇ ਕਿਹੜਾ ਕਹਿੰਦੇ ਨੇ ਵੀ ਉਹਨੇ ਮੁਲਕ ਦਾ ਪੱਟੀ ਮੇਸ ਕਰਤੀ ਜਾਂ ਪੰਜਾਬ ਦੇ ਕਿਹੜੇ ਮੁੱਦੇ ਨੇ ਕੀ ਪੱਟੀ, ਜਾਂ ਇਹ ਦੱਸਣ ਵੀ ਇਹਨਾਂ ਨੇ ਕਦੇ ਬੰਦੀ ਸਿੰਘਾਂ ਦਾ ਮਸਲਾ ਉਠਾਇਆ ਹੋਵੇ। ਹੁਣ ਜੇ ਇੱਕ ਬੰਦੀ ਸਿੰਘ ਇਹਨਾਂ ਵਾਲੀ ਬੋਲੀ ਬੋਲਦਾ, ਇਹਦੇ ਨਾਲ ਸਾਰਿਆਂ ਦਾ ਵਿਚਾਰ ਤਾਂ ਨਹੀਂ ਬਣ ਜਾਂਦਾ, ਉਹਦੇ ਆਪਦੇ ਵਿਚਾਰ ਹੋ ਸਕਦੇ ਨੇ। ਪਰ ਇਹ ਕਾਨਫਰੰਸਾਂ ਵੀ ਤੁਸੀਂ ਪਾੜਾ ਵਧਾਉਣ ਲਈ ਵਰਤੀਆਂ ਨੇ, ਇੱਕ ਦੂਜੇ ਤੇ ਨਿੱਜੀ ਹਮਲੇ ਕੀਤੇ ਨੇ ਤੇ ਸਭ ਤੋਂ ਵੱਧ ਨਿੱਜੀ ਹਮਲੇ ਸੁਖਬੀਰ ਵਾਲੀ ਧਿਰ ਵੱਲੋਂ ਕੀਤੇ ਗਏ।
Mali ਸਾਹਿਬ, ਮੈਂ ਦੁਬਾਰਾ ਫਿਰ ਪਿੱਛੇ ਆਉਣਾ। Majithia ਸਾਹਿਬ ਵਰੇ ਬਾਗੀਆਂ ਤੇ, ਸੁਖਬੀਰ ਬਾਦਲ, ਮੈਂ ਇੱਕ ਵਾਰੀ ਫਿਰ ਕਹਿਣਾ, ਸੁਖਬੀਰ ਬਾਦਲ ਨੇ ਸਿੱਧਾ ਦੋਸ਼ ਲੋਕਾਂ ਨੂੰ ਕਿਹਾ ਕਿ ਤੁਸੀਂ ਗਲਤੀਆਂ ਕੀਤੀਆਂ ਨੇ, ਪਰ ਸੁਖਬੀਰ ਬਾਦਲ ਨੇ ਅੱਜ ਤੱਕ ਕਦੇ ਵੀ ਇੱਕ ਥਾਂ ਤੇ ਇਹ ਨਹੀਂ ਆਖਿਆ ਕਿ ਸਾਡੀ ਸਰਕਾਰ ਆਉਣ ਦਿਓ ਜੀ, ਸਾਨੂੰ ਪਾਵਰ ਦਿਓ ਜੀ, ਦੁਬਾਰਾ ਸਾਨੂੰ ਲੈ ਕੇ ਆਓ, ਅਸੀਂ ਚਿੱਟਾ ਨਹੀਂ ਵੇਚਣ ਦੇਵਾਂਗੇ, ਅਸੀਂ ਗੈਂਗਸਟਰਵਾਦ ਖਤਮ ਕਰਾਂਗੇ, ਅਸੀਂ ਬੇਰੁਜ਼ਗਾਰੀ ਦਾ ਜਿਹੜਾ ਸਾਰਾ ਮਸਲਾ ਨਿਬੇੜਾਂਗੇ, ਅਸੀਂ ਰੁਜ਼ਗਾਰ ਦੇਵਾਂਗੇ। ਕਿਤੇ ਇੱਕ ਗੱਲ ਨਹੀਂ ਕਹੀ। ਪੁਰਾਣੀਆਂ ਕੀਤੀਆਂ ਗਲਤੀਆਂ ਕਿਤੇ ਨਹੀਂ ਮੰਨੀਆਂ। ਅੱਜ ਵੀ ਲੋਕ ਦੋਸ਼ੀ ਨੇ ਉਹਨਾਂ ਦੇ ਲਈ ਤਾਂ।
ਗਗਨ, ਗੱਲ ਤਾਂ ਇਹੀ ਹੈ ਨਾ, ਇਹ ਤਾਂ ਹੁਣ ਫਸਿਆ ਹੋਇਆ ਸੁਖਬੀਰ, ਜਿਹਦੇ ਕਰਕੇ ਇਹਨੂੰ ਉੱਥੇ ਜਾ ਕੇ ਮੰਨਣਾ ਪੈ ਗਿਆ। ਮੈਂ ਸਾਰਾ ਕੁਝ ਆਪਣੀ ਝੋਲੀ 'ਚ ਪਾਉਣਾ ਤੇ ਮੰਨਣਾ ਇੱਕ ਵੀ ਨਹੀਂ। ਮਤਲਬ ਹੁਣ ਤਾਂ ਤੱਥ ਵੀ ਇਹਨੇ ਸਾਹਮਣੇ ਆ ਗਏ ਨਾ ਜੀ। ਸਿਰਸੇ ਵਾਲੇ ਸਾਧ ਨਾਲ ਮੀਟਿੰਗਾਂ ਦੀ ਗੱਲ, ਵੋਟਾਂ ਦੀ ਗੱਲ, ਮਾਫੀਨਾਮੇ ਦੀ ਗੱਲ, ਕਿੰਨੀਆਂ ਗੱਲਾਂ ਸਾਹਮਣੇ ਆ ਗਈਆਂ। ਕੋਈ ਇੱਕ ਗੱਲ ਮੰਨਣ ਨੂੰ ਤਿਆਰ ਨਹੀਂ। ਐਂ ਕਹਿ ਦੋ ਹਾਂ ਜੀ, ਜਿਵੇਂ ਪਹਿਲਾਂ ਅਸੀਂ ਜਾਣੇ ਅਣਜਾਣੇ ਗਲਤੀਆਂ ਹੋ ਗਈਆਂ, ਹੁਣ ਵੀ ਜਾਣੇ ਅਣਜਾਣੇ ਕਿਹਾ। ਸੋ ਅਸਲ 'ਚ ਉਹ ਅਹਿਸਾਸ ਹੀ ਨਹੀਂ ਜਿਹੜਾ ਗੁਰੂ ਸਾਹਿਬ ਨੇ ਕਿਹਾ ਨਾ, ਮਾਇਆ ਧਾਰੀ ਅੰਨਾ ਬੋਲਾ। ਮਾਇਆ ਧਾਰੀ ਨੇ ਸਾਰੇ ਪੈਸੇ ਇਕੱਠੇ ਕੀਤੇ ਨੇ, ਜਿਹੜਾ ਜਿੰਨੇ ਵੀ ਕਰ ਸਕਦਾ ਸੀ। ਕਿਸੇ ਨੇ ਪਲਾਟ ਖਰੀਦ ਲਏ, ਕਿਸੇ ਨੇ ਕੋਠੀਆਂ ਖਰੀਦ ਲਈਆਂ, ਕਿਸੇ ਨੇ ਕੋਈ ਕਰ ਲਿਆ, ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਆਪਦੇ ਜਵਾਕ ਅਫਸਰ ਲਵਾ ਲਏ। ਸੋ ਇਸ ਕਰਕੇ ਉਹ ਜਿਹੜੀ ਚੀਜ਼ ਦੀ ਪੰਥ ਨੂੰ ਲੋੜ ਆ, ਜਿਹੜਾ ਚੀਜ਼ ਕਹਿੰਦੇ ਆ ਨਾ ਆਪਾਂ ਬਖਸ਼ਣਹਾਰ ਹੁੰਦੇ ਆ, ਬਖਸ਼ਣਹਾਰ ਲਈ ਅਹਿਸਾਸ ਤਾਂ ਹੋਵੇ ਅੰਦਰੋਂ ਪੈਦਾ ਨਾ ਜੀ। ਜੇ ਤੁਹਾਡੇ ਅੰਦਰੋਂ ਅਹਿਸਾਸ ਪੈਦਾ ਹੋਊ, ਫੇਰ ਤੁਸੀਂ ਕਹੋਗੇ ਵੀ ਅਸੀਂ ਸਿਰਫ ਸਰਕਾਰਾਂ ਬਣਾਉਣ ਤੇ ਚਲਾਉਣ ਵਾਲਾ ਨੁਕਤਾ ਸੀ ਜਿਹੜਾ, ਅਸੀਂ ਉਹ ਤੇ ਕੇਂਦਰਿਤ ਹੋ ਕੇ ਰਹਿ ਗਏ, ਇਸੇ ਕਰਕੇ ਆਹ ਹੋਇਆ, ਇਸੇ ਕਰਕੇ ਆਹ ਹੋਇਆ, ਇਸੇ ਕਰਕੇ ਆਹ ਹੋਇਆ। ਤੁਸੀਂ ਜੜ ਤਾਂ ਫੜੋ ਨਾ ਜੀ। ਹੁਣ ਗੁੱਥੀ ਉਲਝੀ ਹੋਈ ਆ, ਸਿਆਣਾ ਬੰਦਾ ਜਿਹੜਾ ਉਹਨੂੰ ਪਤਾ ਇੱਥੋਂ ਤੰਦ ਫੜਾਂਗੇ, ਨਾਲ ਦੀ ਨਾਲ ਸਾਰੀ ਉਲਝ ਜੂ, ਉਹ ਤੰਦ ਨਹੀਂ ਫੜੀ ਜਾ ਰਹੀ ਇਹਨਾਂ ਦੀ। ਇਸੇ ਕਰਕੇ ਜਿਹੜੀਆਂ ਤੁਸੀਂ ਗੱਲਾਂ ਕਹਿੰਦੇ ਹੋ, ਚਲੋ ਸਰਕਾਰ ਤਾਂ ਚਲੋ 27 ਦੀ ਗੱਲ ਆਊ ਨਾ ਜੀ, ਇਹ ਮੁੱਦੇ ਨਹੀਂ ਉਭਾਰਦੇ। ਮਤਲਬ ਇਹ ਤੁਸੀਂ ਕਹੋ ਵੀ ਹੁਣ ਨਸ਼ੇ ਕਿਵੇਂ ਵਿਕਦੇ ਆ, ਹੁਣ ਲੁੱਟ ਕਿਵੇਂ ਹੁੰਦੀ ਆ, ਹੁਣ ਟਰਾਂਸਪੋਰਟ ਜਾਣ ਲੱਗ ਗਈਆਂ ਦਿੱਲੀ ਅੱਡੇ ਤੇ, ਹੁਣ ਉਹ ਉੱਥੇ ਕਰਦੇ ਆ, ਬਾਘਾ ਬਾਰਡਰ ਖੋਲ੍ਹਣ ਦੀ ਗੱਲ ਨਹੀਂ ਕਰਦੇ। ਇੱਥੋਂ ਐਂ ਤਾਂ ਕਹੀ ਜਾਂਦੇ ਨੇ ਹੋਰ ਕੌਮਾਂਤਰੀ ਅੱਡਾ ਬਣ ਜੂਗਾ, ਸਾਰੇ ਕੌਮਾਂਤਰੀ ਅੱਡੇ ਅਸੀਂ ਬਣਾਏ, ਪੰਜਾਬ ਨੂੰ ਕੀ ਮਿਲਿਆ ਜੀ ਉਹਨਾਂ ਚੋਂ? ਅੱਧਾ ਪੰਜਾਬ ਦੌੜਿਆ ਫਿਰਦਾ, ਦੁੱਗਣੇ ਰੇਟ ਤੇ ਟਿਕਟਾਂ ਨੇ। ਜੇ ਇਹੀ ਅੰਮ੍ਰਿਤਸਰ ਜਾਂ ਮੋਹਾਲੀ ਤੋਂ ਉਡਾਣਾ, ਹੁਣ ਇਹਨਾਂ ਦੇ ਆਲੇ ਦੁਆਲੇ ਜੁੜ ਕੇ ਕਿੰਨਾ ਵਪਾਰ ਵਧੂ, ਕਿੰਨਾ ਟੈਕਸੀਆਂ ਦਾ, ਢਾਬਿਆਂ ਦਾ, ਰਹਿਣ ਦਾ, ਹੋਟਲਾਂ ਦਾ, ਸਾਰੇ ਕਾਸੇ ਦਾ। ਸੋ ਇਸ ਕਰਕੇ ਰਸਮੀ ਤੌਰ ਤੇ ਇਹਨਾਂ ਨੇ ਜਿਹੜਾ ਐਤਕੀ ਨਾ ਇਹਨਾਂ ਨੇ ਮੈਨੀਫੈਸਟੋ ਨਹੀਂ ਕਿਹਾ, ਇਹਨਾਂ ਨੇ ਕਿਹਾ ਐਲਾਨਨਾਮਾ। ਮਤਲਬ ਮੁੜ ਕੇ ਇਹ ਕਿਹਾ ਵੀ ਆਹ ਹੁਣ ਸਾਡੇ ਐਲਾਨ ਨੇ, ਪਰ ਕਿਉਂਕਿ ਅੰਦਰੋਂ ਤਾਂ ਹੈ ਨਹੀਂ, ਕਾਗਜ਼ਾਂ ਦਾ ਢਿੱਡ ਪੂਰਾ ਕੀਤਾ। ਹੁਣ ਇਹਨਾਂ ਨਾਲ ਕਿਵੇਂ ਟੁੱਟੀ, ਮਤਲਬ ਭਾਜਪਾ ਨਾਲ ਆਪਣੇ ਉਹ ਆਪਣੇ ਰੱਖੜਾ ਢਾਲੀ ਵਾਲਾ ਜਿਹੜਾ ਦਰਸ਼ਨ ਢਾਲੀ ਵਾਲਾ, ਉਹਨੇ ਦੱਸਤੀ ਨਾ ਸਾਰੀ ਗੱਲ ਸਾਹਮਣੇ ਦੱਸਤੀ।
ਜੀ ਜੀ ਬਿਲਕੁਲ ਸਾਰੀ ਉਹਨਾਂ ਨੇ। ਹਾਂ
ਮਤਲਬ ਕੋਈ ਗੱਲ ਤੁਸੀਂ ਕਹਿਣ ਜੋਗਰੇ ਹੋ। ਚੀਮੇ ਨੂੰ ਪੁੱਛਿਆ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ। ਮਤਲਬ ਸੁਖਬੀਰ ਨੂੰ ਪੁੱਛਿਆ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ। ਸੋ ਇਸ ਕਰਕੇ ਜਦੋਂ ਤੱਕ ਤੁਸੀਂ ਮੰਤ ਨਹੀਂ ਧਾਰਦੇ, ਸਜ਼ਾ ਐ ਨਹੀਂ ਹੁੰਦੀ ਉੱਥੇ ਸਜ਼ਾ ਜਾਂ ਤਨਖਾਹ ਕੀ ਬਣਨਾ ਹੁੰਦਾ। ਉੱਥੇ ਜਾਣ ਦਾ ਇੱਕੋ ਮਤਲਬ ਆ ਵੀ ਦੁਨਿਆਵੀ ਹੰਕਾਰ, ਦੁਨਿਆਵੀ ਸੋਚਾਂ ਨਿੱਜ ਛੱਡ ਕੇ ਉੱਥੇ ਤੁਸੀਂ ਨਿਮਾਣੇ ਸਿੱਖ ਵਜੋਂ ਜਾਓ। ਪਰ ਇਹ ਤਾਂ ਜਦੋਂ ਪਹਿਲੀ ਵਾਰ ਗਿਆ, ਕੀ ਕਰਕੇ ਗਿਆ? ਭੰਗ ਕਰਕੇ ਗਿਆ ਕੋਰ ਕਮੇਟੀ, ਉੱਠੇ ਬਾਹਰ ਹੋ ਗਏ। ਜਦੋਂ ਦੂਜੀ ਵਾਰ ਗਿਆ ਚਿੱਠੀ ਦੇਣ, ਫਿਰ ਉਹਨਾਂ ਨੂੰ ਪਾਰਟੀ ਚੋਂ ਕੱਢ ਕੇ ਗਿਆ। ਹੁਣ ਇਹ ਕਹਿੰਦਾ 99% ਮੇਰੇ ਨਾਲ ਆ, ਮੰਨ ਲੈਂਦੇ ਆ। ਜਦੋਂ 100% ਸੀ ਉਦੋਂ ਨਹੀਂ ਕਿਸੇ ਨੇ ਗੱਲ ਸੁਣੀ ਤੇਰੀ, 99 ਨਾਲ ਕਿਵੇਂ ਸੁਣ ਲੈਣਗੇ? ਐਡੇ ਵੱਡੀ ਲੀਡਰਸ਼ਿਪ, ਇਹ ਵੀ ਕਹਿੰਦੇ ਨੇ ਨਾ ਵੀ ਲੀਡਰਸ਼ਿਪ ਇੱਕ ਦਿਨ ਚ ਨਹੀਂ ਪੈਦਾ ਹੁੰਦਾ, ਬਿਲਕੁਲ ਠੀਕ ਆ, ਸੰਘਰਸ਼ ਤੋਂ ਪੈਦਾ ਹੁੰਦਾ, ਗਲਤੀਆਂ ਵੀ ਹੋ ਜਾਂਦੀਆਂ ਨੇ, ਪਰ ਤੂੰ ਤਾਂ ਕੋਈ ਕੱਚ ਨਹੀਂ ਛੱਡੀ ਲੀਡਰਾਂ ਨੂੰ।
Mali ਸਾਹਿਬ, ਜਿਹੜੇ ਇੱਕ ਸੁਖਬੀਰ ਬਾਦਲ ਦੇ ਧੜੇ ਵੱਲੋਂ, ਦੋਨਾਂ ਵੱਲੋਂ ਹੀ ਅਸਲ 'ਚ, ਦੂਜਿਆਂ ਵੱਲੋਂ ਇਹਨਾਂ ਤੇ ਹਮਲੇ ਕੀਤੇ ਗਏ, ਸੁਖਬੀਰ ਬਾਦਲ ਦੀ ਧਿਰ ਵੱਲੋਂ ਉਹਨਾਂ ਤੇ ਹਮਲੇ ਕੀਤੇ ਗਏ, ਪਰ ਸੁਖਬੀਰ ਬਾਦਲ ਦੇ ਧੜੇ ਵੱਲੋਂ ਇਹ ਗੱਲਾਂ ਕਹਿਣੀਆਂ ਕਿ ਢੀਂਡਸੇ ਦੀ ਉਮਰ ਕਿੰਨੀ ਹੈ ਜੀ, ਉਹ ਖਿੱਚੀ ਫਿਰਦੇ ਹੋ ਤੁਸੀਂ, ਉਹ ਫਲਾਣੇ ਦੀ ਉਮਰ ਇੰਨੀ ਹੈ ਜੀ, ਉਹ ਉਮਰ ਵਾਲੇ ਹੋ ਗਏ। ਤਾਂ ਫਿਰ ਜੇ ਕੋਈ ਕਹਦੇ ਭਾਈ ਤੁਸੀਂ ਭੂੰਦੜ ਸਾਹਿਬ ਨੂੰ ਖਿੱਚੀ ਫਿਰਦੇ ਹੋ, ਤੇ ਜੇ ਕਹਦੇ ਭਾਈ ਬਾਦਲ ਸਾਹਿਬ ਨੂੰ ਤੁਸੀਂ ਕਿਸ ਉਮਰ 'ਚ 6ਵੀਂ ਵਾਰ ਮੁੱਖ ਮੰਤਰੀ ਬਣਾਉਣ ਨੂੰ ਫਿਰਦੇ ਸੀ।
ਦੇਖੋ ਜੀ, ਇਹ ਤਾਂ ਇਹ ਹੈ ਨਾ ਵੀ ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੌਮੀ। ਮਤਲਬ ਤੁਸੀਂ ਵੇਖ ਲਓ, ਤੁਸੀਂ ਤਾਂ ਬਾਦਲ ਸਾਹਿਬ ਤੋਂ ਜਾਣ ਵੇਲੇ ਕਿਸਾਨੀ ਕਾਨੂੰਨਾਂ ਦੇ ਹੱਕ 'ਚ ਬਿਆਨ ਦਵਾਏ। ਮਤਲਬ ਸੱਤਾ ਹਾਸਲ ਕਰਨ ਰਹਿਣ ਖਾਤਰ ਤੁਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹੋ। ਹੁਣ ਕਿਹਾ ਸੁਖਬੀਰ ਨੇ ਇੱਕ ਵਾਰ, ਮੇਰੇ ਖਾਤਰ ਅਸੂਲ ਪਿਆਰੇ ਨੇ, ਸਾਡੇ ਖਾਤਰ ਸਿਧਾਂਤ ਪਿਆਰੇ ਨੇ, 27 ਚ ਕੁਛ ਨਾ ਬਣੇ, 29 ਚ ਕੁਛ ਨਾ ਬਣੇ, 32 ਚ ਕੁਛ ਨਾ ਬਣੇ। ਉਹ ਅਸੂਲ ਸਿਧਾਂਤ ਉਹ ਹੈ ਕਿੱਥੇ? ਉਹ ਲੋਕਾਂ ਨੂੰ ਦਰਸ਼ਨ ਵੀ ਕਰਾਓ ਨਾ ਜੀ ਉਹਦੇ, ਵੀ ਕਿਹੜੇ ਸਿਧਾਂਤ ਨੇ, ਕਿਹੜੇ ਅਸੂਲ ਨੇ ਜਿਨ੍ਹਾਂ ਖਾਤਰ ਮਤਲਬ ਤੁਸੀਂ ਕਹਿੰਦੇ ਸਾਨੂੰ ਉਹ ਪਿਆਰੇ ਨੇ, ਸੱਤਾ ਆਵੇ ਜਾਂ ਨਾ ਆਵੇ। ਸੋ ਇਸ ਕਰਕੇ ਮਤਲਬ ਜਿਨ ਮਨ ਹੋਰ ਮੁਖ ਹੋਰ ਸੋ ਕਾਂਢੇ ਕੱਚਿਆ। ਬਾਗੀ ਵੀ ਉਹਨਾਂ ਤੋਂ ਬਰੀ ਨਹੀਂ ਹੁੰਦੇ, ਮਤਲਬ ਜਿਹੜੇ ਦੋਸ਼ਾਂ ਤੋਂ ਆ, ਪਰ ਮੁੱਖ ਲੀਡਰਸ਼ਿਪ ਨੂੰ ਜੀ ਉਹ ਕਹਿੰਦਾ ਵੀ ਉਦੋਂ ਜਿਤਾਇਆ ਸੀ, ਜਦੋਂ ਮੈਂ ਦੂਜੇ ਰਿਪੀਟ ਕੀਤੀ ਆ, ਉਦੋਂ ਸਾਰੇ ਕਹਿੰਦੇ ਸੀ ਤੂੰ ਵਧੀਆ। ਅੱਛਾ, ਉਦੋਂ ਇੱਕ ਵਾਰ ਤੈਨੂੰ ਵਧੀਆ ਕਹਿਤਾ, ਹੁਣ ਲਾਇਸੈਂਸ ਆ ਸਾਰੀ ਉਮਰ ਦਾ ਤੇਰੇ ਕੋਲੇ। ਉਦੋਂ ਬਾਅਦ ਚਾਰ ਵਾਰ ਹਾਰ ਜੇ, ਕਹਿੰਦਾ ਹੁਣ ਵੀ ਮੈਨੂੰ ਵਧੀਆ ਕਹੋ, ਕਿਉਂਕਿ ਉਦੋਂ ਕੀਤਾ, ਕਿਉਂਕਿ ਉਦੋਂ ਮੈਨੂੰ ਤੁਸੀਂ ਬਣਾਇਆ, ਫਿਰ ਹੁਣ ਵੀ ਬਣਾਓ। ਐ ਨਹੀਂ ਗੱਲਾਂ ਚੱਲਦੀਆਂ। ਇਹ ਤਾਂ ਸਿਰ ਜੋੜ ਕੇ ਬੈਠਣਾ ਪੈਣਾ, ਆਪਸੀ ਸੰਵਾਦ ਰਚਾਉਣਾ ਪੈਣਾ। ਉਹ ਜਿਹੜੀ ਗੱਲ ਮੈਂ ਪਹਿਲਾਂ ਵੀ ਕਿਹਾ ਨਾ, ਸਾਂਝ ਕਰੀਜੇ ਗੁਣਾ ਕੇਰੀ ਛੋੜ ਅਪਗਣ ਚੱਲੀਏ। ਜੇ ਇਸ ਰਾਹ ਪੈਣਗੇ ਠੀਕ ਆ, ਨਹੀਂ ਐਤਕੀ ਕੋਈ ਹੋਰ ਆ ਗਿਆ, ਕੱਲ ਨੂੰ ਕੋਈ ਹੋਰ।
ਪਰ Mali ਸਾਹਿਬ, ਆਖਰੀ ਮੈਂ ਇੱਕ ਕਮੈਂਟ ਉਹਨਾਂ ਤੇ ਵੀ ਲਊਂਗਾ, ਬਾਗੀਆਂ ਤੇ। ਉਹਨਾਂ ਤੇ ਸਾਰੇ ਜੋ ਇਲਜ਼ਾਮ ਲੱਗਦੇ ਨੇ ਬਿਲਕੁਲ ਸਹੀ ਨੇ। ਉਹਨਾਂ ਨੇ ਆਪਣਾ ਆਪ, ਵਜ਼ੀਰੀਆਂ, ਘਰ ਵਾਲੀਆਂ, ਪੁੱਤ ਪੋਤਰੇ, ਜਿਹਦਾ ਜਿਵੇਂ ਦਾ ਲੱਗਦਾ ਸੀ ਉਹਨਾਂ ਨੇ 7 ਤੋਂ 17 ਬਾਗੀਆਂ ਨੇ ਸਾਰੇ ਚੱਕ ਲੋ ਲਾ ਕੇ ਦੇਖਿਆ। ਪਰ ਅੱਜ ਜਿਹੜੀ ਉਹਨਾਂ ਦੀ ਲਾਈਨ ਆ, ਤੁਸੀਂ ਉਹਨਾਂ ਬਾਰੇ ਕਿਵੇਂ ਸੋਚਦੇ ਹੋ? ਕਿਉਂਕਿ ਕਿਤੇ ਨਾ ਕਿਤੇ ਉਹਨਾਂ ਬਾਰੇ ਕਿਹਾ ਜਾਂਦਾ ਕਿ ਤੁਹਾਡੇ ਪਿੱਛੇ ਕੋਈ ਹੋਰ ਖੜਾ ਜੀ।
ਨਹੀਂ ਦੇਖੋ, ਪਿੱਛੇ ਖੜਨ ਵਾਲਾ ਨਾ ਕਈ ਵਾਰ ਕੀ ਹੁੰਦਾ, ਅਸੀਂ ਸੰਵਾਦ ਤੋਂ, ਵਿਚਾਰ ਤੋਂ ਟਲਣ ਦੇ ਮਾਰੇ ਫਤਵੇਬਾਜ਼ੀ ਬਹੁਤ ਕਰ ਦਿੰਦੇ ਆ।
ਹੁਣ ਜਿਹੜੇ ਬੰਦੇ ਇੰਨੇ ਸਾਲ ਭਾਜਪਾ ਨਾਲ ਰਹੇ, ਜਿਹੜੇ ਕਹਿੰਦੇ ਨੌ ਮਾਸ ਦਾ ਰਿਸ਼ਤਾ, ਪਤੀ ਪਤਨੀ ਦਾ ਰਿਸ਼ਤਾ, ਅੱਜ ਵੀ ਭਾਜਪਾ ਖਿਲਾਫ ਉਹ ਤਾਂ ਬੋਲਦੇ ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਸਿਰਫ ਧਾਰਮਿਕ ਖੇਤਰ ਖਾਤਰ ਬੋਲਦੇ ਨੇ, ਉਹਨਾਂ ਦੇ ਪਿੱਛੇ ਤਾਂ ਭਾਜਪਾ ਹੈ ਨਹੀਂ। ਤੇ ਜਿਨ੍ਹਾਂ ਨੇ ਚੱਲ ਹੁਣ ਪੋਜੀਸ਼ਨ ਲਈ ਆ, ਚਾਹੇ ਵੀ ਬਿਨਾਂ ਸ਼ਰਤ ਹਮਾਇਤ ਦੇਣੀ ਗਲਤ ਸੀ, ਉਹਨਾਂ ਪਿੱਛੇ ਭਾਜਪਾ। ਅਸਲ ਦੇ ਵਿੱਚ ਤੁਹਾਡਾ ਪੰਜਾਬ ਲਈ ਮੁੱਦਾ ਕੀ ਆ, ਤੁਹਾਡਾ ਮੁਲਕ ਲਈ ਮੁੱਦਾ ਕੀ ਆ? ਉਹ ਜੇ ਤੁਹਾਡਾ ਭਾਜਪਾ ਨਾਲ ਵਖਰੇਵੇਂ ਵਾਲਾ, ਫੈਡਰਲ ਢਾਂਚੇ ਵਾਲਾ, ਵੱਧ ਅਧਿਕਾਰ ਵਾਲਾ, ਘੱਟ ਗਿਣਤੀਆਂ ਖਤਰੇ ਮੂੰਹ ਆਈਆਂ ਨੇ ਉਹਨਾਂ ਦੀ ਸੁਰੱਖਿਆ ਵਾਲਾ, ਦਲਿਤਾਂ ਵਾਲਾ, ਕੱਲਾ ਬਸਪਾ ਨਾਲ ਗੱਠਜੋੜ ਪਾ ਕੇ ਤਾਂ ਗੱਲ ਨਹੀਂ ਬਣਨੀ। ਸੋ ਇਹ ਇਸ ਕਰਕੇ ਉੱਥੋਂ ਤੈਅ ਹੁੰਦਾ। ਦੋਹੇ ਭਾਜਪਾ ਨਾਲੋਂ ਲਕੀਰ ਨਹੀਂ ਕੱਢ ਰਹੇ ਜਿਹੜੀ ਕੱਢਣੀ ਚਾਹੀਦੀ ਆ। ਹੁਣ ਵੀ ਤੁਸੀਂ ਕਾਂਗਰਸ ਖਿਲਾਫ ਬੋਲੀ ਜਾਓ ਜੀ, ਕਾਂਗਰਸ ਨਾਲ ਐ ਕੀਤਾ, 10 ਸਾਲ ਹੋ ਗਏ ਉਹਨਾਂ ਨੂੰ ਸੱਤਾ 'ਚ, ਅਗਲੇ 5 ਸਾਲ ਲਈ ਫੇਰ ਉਹ ਖੜੇ ਨੇ। ਇਸ ਕਰਕੇ ਠੀਕ ਆ, ਭੂੰਦੜ ਸਾਹਿਬ ਨੇ ਇੱਕ ਵਾਰੀ ਕਿਹਾ ਵੀ ਹੁਣ ਉਹ ਗੱਲ ਨਹੀਂ ਹੈ ਸਾਡੀ ਵੀ ਮਤਲਬ ਆਹ ਦੁਸ਼ਮਣ ਆ, ਆਹ ਦੋਸਤ ਆ, ਪਰ ਇੰਨੀ ਗੱਲ ਕਹਿ ਕੇ ਕੰਮ ਨਹੀਂ ਨਾ ਸਰਦਾ ਜੀ। ਤੁਹਾਨੂੰ ਅਮਲੀ ਤੌਰ ਤੇ ਮੈਂ ਕਹਿਣਾ ਵੀ ਰਾਹੁਲ ਜੋ ਮੁੱਦੇ ਉਠਾ ਰਿਹਾ, ਦੱਸੋ ਤੁਹਾਡਾ ਉਹਦੇ ਨਾਲ ਕੀ ਰੌਲਾ? ਹੁਣ ਤਾਂ ਸਰਕਾਰ ਦੇ ਖਿਲਾਫ ਉਠਾ ਰਿਹਾ, ਪਰ ਕਿਉਂਕਿ ਇੰਨਾ ਚਿਰ ਉਹੋ ਜਿਹਾ ਸੁਭਾਅ ਨਹੀਂ ਬਣ ਜਾਂਦਾ ਬੰਦੇ ਦਾ। ਇਹਨਾਂ ਤੋਂ ਮੋਦੀ ਦਾ ਜਾਂ ਭਾਜਪਾ ਦਾ ਵਿਰੋਧ ਹੀ ਨਹੀਂ ਹੁੰਦਾ। ਚਲੋ ਹੋਰ ਕਾਰਨ ਵੀ ਨੇ, ਕਿਉਂਕਿ ਮਾਇਆਧਾਰੀ ਨੂੰ ਡਰ ਬਹੁਤ ਹੁੰਦਾ, ਉਹਨੂੰ ਇਹ ਹੁੰਦਾ ਵੀ ਸੱਤਾ 'ਚ ਰਹਾਂ ਤਾਂ ਕਿ ਜਿਹੜਾ ਮਾਇਆ ਦੇ ਅੰਬਾਰ ਇਕੱਠੇ ਕੀਤੇ ਨੇ ਉਹਨਾਂ ਨੂੰ ਬਚਾ ਕੇ ਕਿਸੇ ਨਾ ਕਿਸੇ ਰੂਪ 'ਚ ਰੱਖ ਸਕਾਂ। ਸੋ ਇਹੀ ਜਿਹੀ ਹਾਲਤ ਦੇ ਵਿੱਚ ਮਤਲਬ ਮੈਨੂੰ ਹਲੇ ਕੋਈ ਆਸ ਦੀ ਕਿਰਨ ਨਹੀਂ ਲੱਗਦੀ। ਜਿਹੜਾ ਇਹ ਆ ਨਾ, ਹੁਣ ਕਈ ਐਵੇਂ ਸਰਬਜੀਤ ਖਾਲਸਾ ਤੇ ਅੰਮ੍ਰਿਤਪਾਲ ਨੂੰ ਥਾਪੀ ਦੇ ਕੇ ਉਹਨਾਂ ਦੇ ਰਾਹੀਂ ਇੱਕ ਨਵਾਂ ਵਰਤਾਂਤ ਸਿਰਜਣ ਨੂੰ ਫਿਰਦੇ ਨੇ। ਉਹ ਵਰਤਾਂਤ ਪਹਿਲਾਂ ਫੇਲ ਹੋਇਆ ਹੋਇਆ ਸਿਆਸੀ ਤੌਰ ਤੇ। ਇਹ ਤਾਂ ਇਹਨਾਂ ਦੇ ਜਿਹੜੇ ਪਾਪ ਕੀਤੇ ਹੋਏ ਨੇ ਉਹਨਾਂ ਦੀ ਸਜ਼ਾ, ਉਹਨਾਂ ਦੀ ਜਿੱਤ, ਇਹਨਾਂ ਨੂੰ ਸਜ਼ਾ ਮਿਲੀ ਆ, ਉਹਨਾਂ ਨੂੰ ਜਿੱਤ ਮਿਲੀ ਆ, ਕਿਉਂਕਿ ਹੁਣ ਵੀ ਡਿਬਰੂਗੜ੍ਹ ਜੇਲ੍ਹ ਭੇਜੇ ਨੇ। ਹੁਣ ਤੂੰ ਐਂ ਕਹਿਣਾ ਵੀ ਬੰਦੀਆਂ ਕੈਦੀਆਂ ਨਾਲੋਂ ਪਹਿਲਾਂ ਬੰਦੀ ਕੈਦੀ ਪਹਿਲਾਂ ਛਡਾਓ, ਅੰਮ੍ਰਿਤਪਾਲ ਦੀ ਬਾਅਦ ਦੀ ਗੱਲ ਆ। ਕਿਉਂ ਜੇ ਇਹ ਇੱਕ ਦੂਜੇ ਦੇ ਮੁਕਾਬਲੇ ਕਿਉਂ ਖੜੇ ਕਰਦੇ ਹੋ ਤੁਸੀਂ? ਜਦੋਂ ਤੁਸੀਂ ਕਹਿੰਦੇ ਹੋ NSA ਗਲਤ ਲਾਇਆ, ਉਹ ਰਿਹਾ ਕਿਉਂ ਨਹੀਂ ਹੋਣਾ ਚਾਹੀਦਾ? ਕਿਉਂ ਨਹੀਂ ਉਹ, ਚਲੋ ਜੇ ਹਾਲੇ ਰਿਹਾ ਨਹੀਂ ਕਰਦੇ, ਕਿਉਂ ਨਹੀਂ ਪੰਜਾਬ ਦੀ ਜੇਲ੍ਹ 'ਚ ਹੋਣਾ ਚਾਹੀਦਾ? ਸੋ ਇਹ ਇਸ ਕਰਕੇ ਭਰੋਸੇਯੋਗਤਾ ਦਾ ਸੰਕਟ ਬਹੁਤ ਵੱਡਾ ਸਾਰੀ ਲੀਡਰਸ਼ਿਪ ਤੇ।
Mali ਸਾਹਿਬ, ਜਿਹੜਾ ਤੁਸੀਂ ਗੱਲ ਕੀਤੀ ਕਿ ਦੋ ਐਮਪੀਆਂ ਨੂੰ ਪੰਜਾਬ ਦੇ ਵਿੱਚ ਇੱਕ ਪੰਥਕ ਪਾਰਟੀ ਦੇ ਬਦਲ ਵਜੋਂ ਦੇਖਿਆ ਜਾ ਰਿਹਾ, ਤੇ ਇਹੋ ਜਿਹਾ ਕੁਝ ਨਹੀਂ ਹੈਗਾ ਗਰਾਊਂਡ ਤੇ, ਤੁਹਾਨੂੰ ਲੱਗਦਾ ਕੋਈ ਭਵਿੱਖ ਨਹੀਂ ਇਹਦਾ?
ਨਹੀਂ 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 ਨਹੀਂ, ਇਹਨਾਂ ਦੇ ਖਿਲਾਫ ਜਿਹੜਾ ਗੁੱਸਾ ਉਹ ਨਿਕਲਿਆ, ਉਹਨਾਂ ਕੋਲੇ ਪੰਥਕ ਸਿਆਸਤ, ਪੰਥਕ ਵਰਤਾਂਤ ਹੈ ਨਹੀਂ।
ਉਹ ਨਿਕਲਿਆ।
ਅੰਮ੍ਰਿਤਪਾਲ ਸਿੰਘ ਨੇ ਚਿੱਠੀ ਲਿਖੀ ਆ ਜੇਲ੍ਹ ਚੋਂ, ਉਹਨੇ ਲਿਖੀ ਆ, ਬਾਹਰੋਂ ਲਿਖੀ ਆ, ਕਿਉਂਕਿ ਓਨ ਤਾਂ ਉਹਦੀ ਕੀਤੀ ਐਂ ਹੁੰਦਾ ਹੁੰਦਾ। ਉਹਦੇ ਵਿੱਚ ਇੱਕ ਵੀ ਸ਼ਬਦ ਖਾਲਿਸਤਾਨ ਦਾ ਨਹੀਂ ਵਰਤਿਆ। ਖਾਲਸਾ ਰਾਜ ਕਿਹਾ, ਖਾਲਸਾ ਰਾਜ ਤੇ ਕਿਸੇ ਨੂੰ ਕੀ ਇਤਰਾਜ਼ ਆ? ਖਾਲਿਸਤਾਨ ਦੀ ਅੱਜ ਤੱਕ ਕਦੇ ਕੋਈ ਵਿਆਖਿਆ ਦਿੰਦਾ? ਨਾ ਬਾਹਰਲੇ ਨਾ ਇੱਥੇ। ਹਾਲਾਂਕਿ ਭਾਰਤ ਦੀ ਸੁਪਰੀਮ ਕੋਰਟ ਨੇ ਕਿਹਾ ਹੋਇਆ ਖਾਲਿਸਤਾਨ ਦੀ ਮੰਗ ਕਰਨਾ ਪੁਰਅਮਨ ਤਰੀਕੇ ਨਾਲ ਕੋਈ ਗੁਨਾਹ ਨਹੀਂ।
ਸੋ ਇਸ ਕਰਕੇ ਉਹ ਖੁੱਲ੍ਹ ਕੇ ਗੱਲ ਕਰਨ ਖਾਲਿਸਤਾਨ ਵਾਲੇ, ਠੀਕ ਆ, ਕੋਈ ਉਹਦੇ ਨਾਲ ਸਹਿਮਤ ਵੀ ਹੋ ਸਕਦਾ, ਕੋਈ ਅਸਹਿਮਤ ਵੀ ਹੋ ਸਕਦਾ। ਇਹ ਗੱਲ ਕਰਨ, ਆਨੰਦਪੁਰ ਦੇ ਮਤੇ ਦੀ ਗੱਲ ਕਰਨ ਜਾਂ ਅੰਮ੍ਰਿਤਸਰ ਐਲਾਨਨਾਮੇ ਦੀ ਗੱਲ ਕਰਨ, ਮੰਤਵ ਤਾਂ ਕੋਈ ਤੁਹਾਡਾ ਸਾਹਮਣੇ ਆਵੇ ਨਾ, ਉਹ ਮੰਤਵ ਦੀ ਪੂਰਤੀ ਲਈ ਫਿਰ ਮੁੱਦੇ ਆ ਜਿਹੜੇ ਉਹ ਤੁਹਾਨੂੰ ਸਾਹਮਣੇ ਆਉਣਗੇ ਵੀ ਅਸੀਂ ਉਹ ਮੰਜ਼ਿਲ ਤੇ ਜਾਣਾ, ਆਹ ਰਾਹ ਬਣਦਾ ਸਾਡੇ, ਆਹ ਕਦਮ ਜਾਣਗੇ। ਇਸ ਪੱਖੋਂ ਕੁਝ ਨਹੀਂ ਦਿਖਾਈ ਦੇ ਰਿਹਾ।
ਜੀ ਸ਼ੁਕਰੀਆ Mali ਸਾਹਿਬ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਤੁਸੀਂ ਸਮਾਂ ਕੱਢਿਆ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ। ਇਹ ਸਨ malwinder singh mali, ਜਿਨ੍ਹਾਂ ਨੇ ਪੰਜਾਬ ਦੇ ਅਹਿਮ ਮਸਲਿਆਂ ਤੇ ਆਪਣੀ ਰਾਏ ਰੱਖੀ ਤੇ ਅੱਗੇ ਵੀ ਪੰਜਾਬ ਦੇ ਹੋਰ ਅਹਿਮ ਮਸਲਿਆਂ ਤੇ malwinder singh mali ਦੇ ਨਾਲ ਜੁੜੇ ਰਹਾਂਗੇ।